ਸੱਤਰ ਹਜ਼ਾਰ ਕੁੱਲ ਦੇਣਾ, ਦੋ ਹਜ਼ਾਰ ਸਤਾਈ ਤੱਕ ਪਾਸ ਵੀ ਆ ਗੱਡੀ।
ਕਾਰ ਮਿਲਣੀ ਸਿਰਫ ਪਚਾਨਵੇਂ ਹਜ਼ਾਰ ਰੁਪਏ ਦੀ।
ਪਚਾਨਵੇਂ ਹਜ਼ਾਰ ਓਨਲੀ।
ਹਾਂਜੀ, ਐਕਸਟਰਾ ਅਲੋਏ ਟਾਇਰ ਲੱਗੇ ਆ ਜੀ।
ਹਾਂ ਹਾਂ,
ਕਨਵਰਟ ਹੋਈ ਹੈ ਦੋ ਹਜ਼ਾਰ ਇੱਕੀ ਮਾਡਲ ਦੇ ਵਿੱਚ।
ਅੱਛਾ,
ਪ੍ਰੋਜੈਕਟਰ ਲੈਂਪ ਆ ਗਏ, ਡਾਇਮੰਡ ਗ੍ਰਿਲ ਆ ਗਈ।
ਹਾਂਜੀ, ਠੀਕ ਹੈ।
ਕਾਰ ਦਵਾਂਗੇ ਸਿਰਫ ਨੜਿਨਵੇਂ ਹਜ਼ਾਰ ਦੀ, ਡੀਜ਼ਲ ਟੌਪ ਮਾਡਲ।
ਨੜਿਨਵੇਂ ਹਜ਼ਾਰ
ਸਿਬਲ ਸਹੀ ਆ, ਦੋ ਘੰਟੇ ਕਾਰ ਦੇ ਦਾਂਗੇ ਆਪਾਂ।
ਲੋਨ ਕਰਾ ਕੇ।
ਲੋਨ ਕਰਾ ਕੇ ਦੋ ਘੰਟੇ ਕਾਰ ਦੇ ਦਾਂਗੇ।
ਹਾਂ ਹਾਂ,
ਆਟੋਮੈਟਿਕ ਹੈ, ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ, ਇੱਕ ਲੱਖ ਸੱਠ ਹਜ਼ਾਰ ਦੀ।
ਸਹੀ ਗੱਲ ਹੈ। ਚੱਕੋ ਫਿਰ ਇੱਕ ਲੱਖ
Bumper to bumper original car ਆ, ਛੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ,
ਛੱਤੀ ਹਜ਼ਾਰ ਕਿਲੋਮੀਟਰ।
ਸਿਰਫ ਛੱਤੀ ਹਜ਼ਾਰ ਚੱਲੀ ਹੈ।
ਹਾਂ,
ਵਿਸ਼ਵਾਸ, ਅਸੀਂ ਇੱਕ ਲੱਖ ਪਝੱਤਰ ਹਜ਼ਾਰ ਦੀ ਕਾਰ ਦੇ ਦਾਂਗੇ ਵਿਦ ਐਨਓਸੀ।
ਇੱਕ ਲੱਖ ਪਝੱਤਰ ਹਜ਼ਾਰ। ਇੰਜਨ ਗੇਅਰ ਚੈੱਕ ਕਰ ਲਿਆ ਸੀ, ਓਕੇ।
ਇੰਜਨ ਗੇਅਰ ਬਹੁਤ ਵਧੀਆ ਕਾਰ ਦਾ ਸਾਡੀ ਵੀ।
ਮਿੱਤਰ ਪਿਆਰਿਓ, ਬੰਪਰ ਧਮਾਕਾ ਸੇਲ ਲੈ ਕੇ ਤੁਹਾਡੇ ਮੂਹਰੇ ਹਾਜ਼ਰ ਹਾਂ। ਪਹਿਲਾਂ ਤਾਂ ਜੀ ਸਤਿ ਸ਼੍ਰੀ ਅਕਾਲ ਮੇਰੇ ਸਾਰੇ ਮਿੱਤਰ ਪਿਆਰਿਆਂ ਨੂੰ। ਹੋਰ ਬਾਈ ਕੀ ਹਾਲ ਚਾਲ ਨੇ? ਹੋਪ ਹਮੇਸ਼ਾ ਇਹੀ ਕਰਦੇ ਆ ਵੀ ਤੁਸੀਂ ਸਾਰੇ ਮੇਰੇ ਭਰਾ ਕਾਇਮ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ ਤੇ ਸਾਰੇ ਆਨੰਦ ਮਾਣੋ। ਅੱਜ ਜਿਹੜੀ ਜਗ੍ਹਾ ਤੇ ਆਪਾਂ ਪਹੁੰਚੇ ਆ, ਪਹਿਲੀ ਵਾਰ ਤਾਂ ਪਹੁੰਚੇ ਨਹੀਂ ਆ, ਵਾਧੂ ਵਾਰੀ ਆਈਦਾ ਵਾ, ਤੁਹਾਡਾ ਪਿਆਰ ਆਂਦਾ ਵਾ ਤੇ ਰੱਜ ਕੇ ਤੇ ਬਾਈ ਹੁਣੀ ਫੇਰ ਆਪਾਂ ਨੂੰ ਸੱਦ ਲੈਂਦੇ ਆ। ਅੱਜ ਆਪਾਂ ਖੜੇ ਆ ਜੀ SATKARTAR CAR BAZAR, ਸ਼ਹਿਰ ਲੁਧਿਆਣਾ, ਜਗਜੀਤ ਭਾਈ ਦੇ ਕੋਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਸਟਾਕ ਅਪਡੇਟ, ਆਨੰਦ ਆ ਫੇਰ ਪੂਰਾ।
ਪੂਰਾ ਜੀ ਪੂਰਾ ਪੂਰਾ ਆਨੰਦ।
ਤੇ ਗਰਮੀਆਂ ਆ ਗਈਆਂ ਭਾਜੀ, ਕੁਛ ਕੁ ਗੱਡੀਆਂ ਇਹੋ ਜਿਹੀਆਂ ਦੇਣੀਆਂ ਆਪਾਂ ਵੀ ਜਿਹੜੇ ਮੇਰੇ ਭਰਾ ਮੋਟਰਸਾਈਕਲਾਂ ਵਾਲੇ ਆ ਉਹਨਾਂ ਨੂੰ ਗੱਡੀਆਂ ਤੇ ਸ਼ਿਫਟ ਕਰਾਉਣਾ
ਬਿਲਕੁਲ ਚੜਾਓ ਜੀ, ਸੱਤਰ ਹਜ਼ਾਰ ਤੋਂ ਗੱਡੀ ਤੁਹਾਨੂੰ ਦੇ ਦੇਣੀ ਆਪਾਂ ਅੱਜ ਸਟਾਰਟ।
ਅੱਜ।
ਹਾਂਜੀ ਹਾਂਜੀ।
ਲਓ ਫਿਰ ਸੱਤਰ ਹਜ਼ਾਰ ਤੋਂ ਅੱਜ ਦੀ ਵੀਡੀਓ ਦੇ ਵਿੱਚ ਕਾਰਾਂ ਸਟਾਰਟ ਰਹਿਣਗੀਆਂ। ਤੇ ਜੇ ਮੈਂ ਗੱਲ ਕਰਾਂ ਵੀ ਮੈਂ ਇਸ ਟਾਈਮ ਖੜਾ ਕਿੱਥੇ ਆ, ਇਹ ਲੋਕੇਸ਼ਨ ਪੈਂਦੀ ਹੈ ਜੀ ਲੁਧਿਆਣੇ ਸ਼ਹਿਰ 'ਚ ਤੇ ਹੈਬੋਵਾਲ ਮੇਨ ਆ, ਆਰਿਆ ਕਾਲਜ ਦੀ ਬੈਕ ਸਾਈਡ ਵੱਜਦੀ ਆ ਇਹ। ਤੇ ਆ ਚੌਂਕ ਕਿਹੜਾ ਵੀਰੇ ਇਹ?
ਇਹ ਡੀਐਮਸੀ ਤੋਂ ਪਹਿਲਾਂ ਚੌਂਕ ਆਂਦਾ ਵਾ, ਨੀਅਰ ਡੀਐਮਸੀ ਹਸਪੀਟਲ ਹੈ ਬਸ।
ਹਾਂ, ਨੀਅਰ ਡੀਐਮਸੀ ਹਸਪੀਟਲ ਆ, ਲੁਧਿਆਣਾ ਸ਼ਹਿਰ। ਮੋਟੀ ਮੋਟੀ ਜੀ ਗੱਲ ਦਾ ਧਿਆਨ ਰੱਖਿਓ, ਬਾਕੀ ਡਿਸਕ੍ਰਿਪਸ਼ਨ 'ਚ ਮੈਂ ਲਿੰਕ ਪਾ ਦੇਣੇ ਆ ਸਾਰੇ ਲੋਕੇਸ਼ਨ ਦੇ ਵੀ, ਜਿੱਥੇ ਬੈਠੇ ਹੋ ਉੱਥੋਂ ਲੈ ਕੇ ਇੱਥੇ ਤੱਕ ਦੀ
ਮੇਨ ਹੈਬੋਵਾਲ ਚੌਂਕ ਆ, ਵੱਡੀ ਹੈਬੋਵਾਲ ਦਾ ਮੇਨ ਚੌਂਕ।
ਮੇਨ ਚੌਂਕ ਆ ਇਹ, ਹਨਾ, ਦਰਿਆਓਂ ਪਾਰ SATKARTAR CAR BAZAR।
ਹਾਂਜੀ ਹਾਂਜੀ, SATKARTAR car ਬਾਜ਼ਾਰ।
ਤੇ ਇਹਦਾ ਡਾਇਲੌਗ ਚੱਲਦਾ ਹੀ ਆ। ਤੇ ਕਰੀਏ ਫਿਰ ਸ਼ੁਰੂ, ਦੱਸੋ ਪਹਿਲਾਂ ਕੀ ਦਿਖਾਉਂਗੇ?
ਹਾਂਜੀ ਹਾਂਜੀ ਹਾਂਜੀ। ਸਭ ਤੋਂ ਪਹਿਲਾਂ ਦਿਖਾਓ ਜੀ ਕ੍ਰਿਸਟਾ ਦੋ ਹਜ਼ਾਰ ਸਤਾਰਾਂ ਮਾਡਲ,
ਸਤਾਰਾਂ ਮਾਡਲ, ਠੀਕ ਹੈ ਵੀਰੇ।
bumper to bumper original car ਆ, ਛੱਤੀ ਹਜ਼ਾਰ ਕਿਲੋਮੀਟਰ ਚੱਲੀ ਹੈ,
ਛੱਤੀ ਹਜ਼ਾਰ ਕਿਲੋਮੀਟਰ।
ਸਿਰਫ ਛੱਤੀ ਹਜ਼ਾਰ ਚੱਲੀ ਹੈ। ਵਿਸ਼ਵਾਸ ਨਹੀਂ ਹੋਣਾ ਜਲਦੀ, ਪਰ ਜੈਨੂਇਨ ਛੱਤੀ ਹਜ਼ਾਰ ਚੱਲੀ ਦੀ ਗਰੰਟੀ ਹੈ।
ਹਾਂ
ਕੋਈ ਬੰਦਾ ਸਾਬਤ ਕਰ ਜੇ ਮੀਟਰ ਪਿੱਛੇ ਹੈ, ਆਪਾਂ ਪੰਜਾਹ ਹਜ਼ਾਰ ਰੁਪਏ ਦਾ ਇਨਾਮ ਦੇਵਾਂਗੇ ਕਾਰ ਦੇ ਉੱਤੇ।
ਹਾਂ, ਮਤਲਬ ਉਹੀ ਤਾਂ ਨਾ, ਟੋਯੋਟਾ ਕ੍ਰਿਸਟਾ, ਕ੍ਰਿਸਟਾ ਖਾਸ ਕਰਕੇ ਲੱਖ ਸਵਾ ਲੱਖ ਚੱਲੀ ਹੀ ਮਿਲਦੀ ਆ।
ਹਾਂਜੀ, ਮਿਲਦੀ ਹੈ, ਮਿਲਦੀ, ਉਹ ਵੀ ਹੈਗੀ ਸਾਡੇ ਕੋਲ ਪਿੱਛੇ ਖੜੀ ਹੈ।
ਅੱਛਾ,
ਇਹ ਛੱਤੀ ਹਜ਼ਾਰ ਚੱਲੀ, ਸਤਾਰਾਂ model, G X manual, first owner, insurance full, ਸਾਰੀ ਓਰੀਜਨਲ ਬੰਪਰ ਟੂ ਬੰਪਰ।
ਹੂੰ ਹੂੰ, ਠੀਕ ਹੈ ਵੀਰੇ।
ਠੀਕ ਹੈ ਜੀ।
ਹੂੰ,
ਸਾਡਾ ਆਸਕਿੰਗ ਪ੍ਰਾਈਸ ਹੈਗਾ ਸਾਢੇ ਚੌਦਾਂ ਲੱਖ ਰੁਪਈਆ।
ਹਾਂ,
ਬਾਕੀ ਕੋਈ ਮੌਕੇ ਤੇ ਆ ਗਿਆ ਤਾਂ ਉਹਦਾ ਜ਼ਰੂਰ ਮਾਣ ਤਾਣ ਕੀਤਾ ਜਾਊਗਾ। ਤੇ ਲੋਨ ਫੈਸਿਲਿਟੀ ਤੁਹਾਨੂੰ ਪਤਾ ਸਾਡਾ, ਅਸੀਂ ਤੇ ਸਾਢੇ ਚੌਦਾਂ ਦੀ ਕਾਰ ਦੇਵਾਂਗੇ ਤੇ ਤੇਰਾਂ ਲੱਖ ਲੋਨ ਕਰਾ ਦਾਂਗੇ ਉੱਪਰ ਇਹਨੂੰ।
ਤੇਰਾਂ ਲੱਖ ਲੋਨ ਹੋ ਜਾਊਗਾ। ਹੁਣ ਇਹ ਦੱਸੋ, ਜਿਹੜੇ ਭਰਾ ਦੂਰ ਦਰਾਡੇ ਤੋਂ ਵੀਡੀਓ ਦੇ ਵਿੱਚ ਜੁੜੇ ਹੋਏ ਆ, ਜੇ ਉਹਨਾਂ ਦਾ ਇਹ ਗੱਡੀ ਲੈਣ ਦਾ ਪਲਾਨ ਜਾਂ ਕੋਈ ਵੀ ਜਿਹੜੀ ਅੱਜ ਦੀ ਵੀਡੀਓ 'ਚ ਮਾਣ ਸਤਿਕਾਰ,
ਹਾਂਜੀ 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 ਪੂਰਾ ਪੂਰਾ ਕੀਤਾ ਜਾਊਗਾ ਪੂਰਾ, ਜਿਵੇਂ ਪਹਿਲਾਂ ਕਰਦੇ ਆ, ਖੁੱਲੇ ਗੱਫੇ ਵੰਡਦੇ ਆ, ਬਸ ਉਦਾਂ ਹੀ ਵੰਡੇ ਜਾਣਗੇ।
ਕੀਤਾ ਜਾਊਗਾ ਨਾ? ਹਾਂ, ਬਸ ਇਹੀ ਗੱਲਬਾਤ ਆ ਬਾਈ, ਆਇਓ ਜਰੂਰ, ਗੱਡੀਆਂ ਚੰਗੀਆਂ ਨੇ। ਬਾਈ ਹੁਣਾਂ ਨਾਲ ਮੈਂ ਮੇਰੇ ਖਿਆਲ ਨਾਲ ਜਦੋਂ ਦਾ ਚੈਨਲ ਸਟਾਰਟ ਕੀਤਾ ਨਾ ਆਪਾਂ, ਉਦੋਂ ਦੇ ਜੁੜੇ ਹੋਏ ਆ। ਇੱਕ ਵੀ ਮਤਲਬ ਕਿ ਸਿੰਗਲ ਵੀ ਲਾਂਭਾ ਜਿਹਨੂੰ ਕਹਿੰਦੇ ਨਾ, ਉਹ ਨਹੀਂ ਆਇਆ ਅਜੇ ਤੱਕ, ਤੇ ਉਹ ਆਣਾ ਵੀ ਨਹੀਂ ਆ ਕਿਉਂਕਿ ਕੰਮ ਹੀ ਚੰਗਾ ਵਾ। ਜਿਹੜੇ ਮੇਰੇ ਭਰਾ ਨੂੰ ਕਾਰ ਚਾਹੀਦੀ ਕੋਈ ਵੀ, ਤੇ ਨੀਚੇ ਨੰਬਰ ਪਾਏ ਹੋਏ ਆ, ਬਸ ਸੰਪਰਕ ਕਰ ਲਿਓ। ਇੱਕ ਉਹਦੇ ਤੋਂ ਕਰ ਲਈ ਸ਼ੁਰੂ ਫੀਡ ਦੀ, ਦੱਸੋ
ਹਾਂਜੀ, ਇੱਥੋਂ ਕਰ ਲਓ। ਇਹ ਦਵਾਂਗੇ ਕਾਰ ਆਪਾਂ ਦੋ ਹਜ਼ਾਰ ਗਿਆਰਾਂ ਬਟਾ ਬਾਰਾਂ, ਕਾਰ ਦਵਾਂਗੇ ਸਿਰਫ ਨੜਿਨਵੇਂ ਹਜ਼ਾਰ ਦੀ, diesel top model, diesel top model car, ਡੀਜ਼ਲ, ਠੀਕ ਹੈ ਜੀ।
ਕਿੰਨੇ ਦੀ? ਨੜਿਨਵੇਂ ਹਜ਼ਾਰ ਦੀ। ਚੱਕੋ ਫੇ। ਹਾਂ ਦੱਸ, ਦੇਖੋ ਬਾਈ, ਮਾਡਲ ਦੱਸਿਆ ਦੋ ਹਜ਼ਾਰ
ਦੋ ਹਜ਼ਾਰ ਗਿਆਰਾਂ ਦਸੰਬਰ ਦੀ ਕਾਰ ਆ, ਬਾਰਾਂ ਚ ਨਿਕਲੀ ਹੈ, ਸਤਾਈ ਤੱਕ ਪਾਸਿੰਗ ਆ।
ਬਾਰਾਂ ਦੇ ਰਜਿਸਟਰਡ ਆ। ਅੱਛਾ, ਪਾਸ ਵੀ ਆ ਗੱਡੀ ਹੈ।
ਹਾਂਜੀ ਹਾਂਜੀ
ਲਓ ਫੇ ਮਿੱਤਰ ਪਿਆਰਿਓ, ਨੜਿਨਵੇਂ ਹਜ਼ਾਰ ਦੇ ਵਿੱਚ ਕੁੱਲ ਤੁਹਾਨੂੰ ਪਾਸਿੰਗ ਵਾਲੀ ਕਾਰ। ਤੇ ਇੰਜਨ ਗੇਅਰ ਜਗਜੀਤ ਵੀਰੇ ਵਧੀਆ ਨਾ?
ਇੰਜਨ ਗੇਅਰ ਪੂਰਾ ਵਧੀਆ ਭਾਜੀ, ਪੂਰਾ ਵਧੀਆ ਇੰਜਨ ਗੇਅਰ,
ਲਓ ਫੇ ਮਿੱਤਰ ਪਿਆਰਿਓ, ਸੰਪਰਕ ਕਰ ਲਿਓ। ਕਾਰਾਂ ਨਾ ਵੀਰੇ ਦੇ ਕੋਲ ਵਾਕਈ ਸਹੀ ਗੱਲ ਆ, ਤੋਹਫੇ ਅੱਜ ਦੀ ਵੀਡੀਓ 'ਚ ਬਹੁਤ ਨੇ, ਵਾ ਅਖੀਰ ਤੱਕ ਬਣੇ ਰਹੋ।
ਬਹੁਤ ਤੋਹਫੇ ਨੇ। ਇੱਕ ਤੁਹਾਨੂੰ ਹੋਰ ਦੇਣਾ ਤੋਹਫਾ ਬੜਾ ਵਧੀਆ, ਆ ਦੇਖੋ ਕ੍ਰਿਸਟਾ ਖੜੀ ਹੈ ਜੈਡ ਆਟੋ, ਦੋ ਹਜ਼ਾਰ ਸੋਲਾਂ ਮਾਡਲ, ਪਹਿਲੇ ਨਾਂ ਦੀ, ਫੁੱਲ ਇੰਸ਼ੋਰੈਂਸ, ਠੀਕ ਹੈ ਜੀ।
ਅੱਛਾ, ਹਾਂ, ਹੂੰ,
ਵੀ ਆਈ ਪੀ ਨੰਬਰ ਹੈ, ਲੁਕੋਇਆ ਹੋਇਆ, ਤੁਹਾਨੂੰ ਵੀ ਦਿਖਾਵਾਂਗੇ।
ਅੱਛਾ,
ਟੌਪ ਮਾਡਲ ਕਾਰ ਆ, ਡੇਢ ਲੱਖ ਦੇ ਰਾਊਂਡ ਚੱਲੀ ਆ ਕਾਰ ਇਹ, ਫਸਟ ਓਨਰ ਆ, ਇੰਸ਼ੋਰੈਂਸ ਫੁੱਲ ਆ।
ਠੀਕ ਹੈ।
ਕਾਰ ਦਾ ਨੰਬਰ ਦੇਖ ਲਓ ਤੁਸੀਂ, ਢਾਈ ਲੱਖ ਦਾ ਨੰਬਰ ਆ, ਦੇਖੋ ਇੱਧਰ, ਠੀਕ ਹੈ ਜੀ।
ਲਓ ਫੇ ਜ਼ੀਰੋ ਜ਼ੀਰੋ ਤੇਰਾਂ ਹਨਾ, ਦੇਖੋ।
ਇਹ ਨੰਬਰ ਤੁਹਾਨੂੰ ਨਾਲ ਦੇਵਾਂਗੇ ਆਪਾਂ, ਪਾਰਟੀ ਨੇ ਨੰਬਰ ਲਾਣਾ ਸੀਗਾ, ਅਸੀਂ ਲਵਾਇਆ ਨਹੀਂ, ਨੰਬਰ ਤੁਹਾਨੂੰ ਨਾਲ ਦੇਵਾਂਗੇ ਜ਼ੀਰੋ ਜ਼ੀਰੋ ਤੇਰਾਂ।
ਹਾਂ, ਠੀਕ ਹੈ ਵੀਰੇ। ਹਾਂ, ਹੂੰ,
ਕਾਰ ਦੇਵਾਂਗੇ ਸਿਰਫ ਸਾਢੇ ਤੇਰਾਂ ਲੱਖ ਰੁਪਏ ਦੀ, ਤੇਰਾਂ ਲੱਖ ਪੰਜਾਹ ਹਜ਼ਾਰ ਚ ਸੋਲਾਂ model with number Z auto Crysta.
ਤੇਰਾਂ ਲੱਖ ਪੰਜਾਹ ਹਜ਼ਾਰ। ਹਾਂ ਬਾਈ, ਇਹ ਨਾ ਇਹਨਾਂ ਚੀਜ਼ਾਂ ਨੂੰ ਵੀ ਵਿੱਚ ਇਨਕਲੂਡ ਕਰਿਆ ਕਰੋ। ਜਿਹੜਾ ਤੁਹਾਨੂੰ ਨੰਬਰ ਦਿਖਾਇਆ ਨਾ, ਨੰਬਰ ਦਾ ਵੀ ਅੱਜ ਦੇ ਟਾਈਮ 'ਚ ਬਹੁਤ ਮੁੱਲ ਆ। ਹੁਣ ਜਿਹੜੇ ਮੇਰੇ ਭਰਾ ਨੂੰ ਕ੍ਰਿਸਟਾ ਚਾਹੀਦੀ ਆ, ਉਹਨੂੰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੋ ਆਪਸ਼ਨਾਂ ਦੇਤੀਆਂ ਵਾ, ਬਸ ਸੰਪਰਕ ਕਰ ਲਿਓ। ਮਤਲਬ ਕਿ ਨਿਸ਼ਚਿੰਤ ਹੋ ਕੇ ਲੈ ਕੇ ਜਾਣ ਵਾਲੀਆਂ ਕਾਰਾਂ ਵਾ, ਇਹਨਾਂ 'ਚ ਕੋਈ ਲਾਂਭਾ ਨਹੀਂ, ਕੋਈ ਕੁਛ ਨਹੀਂ, ਸਿੱਧਾ ਜੀ।
ਕੋਈ ਲਾਂਭਾ ਨਹੀਂ ਜੀ, ਕੋਈ ਲਾਂਭਾ ਨਹੀਂ।
ਤੇ ਆਹਾ
ਇਹ ਆ ਗਈ ਤੁਹਾਨੂੰ ਦੋ ਹਜ਼ਾਰ ਚੌਦਾਂ ਰਜਿਸਟਰਡ ਉੱਨੀ ਹੈ ਜੀ, ਤੁਹਾਨੂੰ ਪਿਛਲੀ ਵੀਡੀਓ ਵੀ ਦੱਸੀ ਸੀ ਕਾਰ ਇਹ।
ਹਾਂ,
ਇਹ ਚਾਰ ਲੱਖ ਨੱਬੇ ਹਜ਼ਾਰ ਰੁਪਏ ਕਾਰ ਦੇਵਾਂਗੇ ਜੀ ਆਪਾਂ।
ਚਾਰ ਲੱਖ ਨੱਬੇ ਹਜ਼ਾਰ ਪੇਂਟ ਦੀ।
ਪੇਂਟ ਦੀ ਮਾੜੀ ਮੋਟੀ ਟੱਚਿੰਗ ਹੈਗੀ ਕਾਰ ਦੇ ਵਿੱਚ, ਜਿਵੇਂ ਆ ਫੱਟੇ ਫੁੱਟੇ ਬੰਪਰ ਹੋ ਗਏ, ਬਾਕੀ ਸਾਰੇ ਓਰੀਜਨਲ ਆ ਜੀ ਕਾਰ।
ਹਾਂ, ਬਾਕੀ ਸਾਰੀ, ਬਾਕੀ ਇੱਕ ਵਾਰੀ ਟਾਇਰ ਚੈੱਕ ਕਰਾ ਦਿਓ, ਟਾਇਰ ਜਮਾਂ ਹੀ ਨਵੇਂ ਪਏ ਆ ਜਿਹਨੂੰ ਕਹਿੰਦੇ ਆ ਨਾ, ਉਹ ਚੀਜ਼ ਆ। ਹੁਣ ਜਿਹੜੇ ਮੇਰੇ ਭਰਾ ਨੂੰ ਆ ਵੀ ਚਾਹੀਦੀ, ਮਾਡਲ ਕਿੰਨਾ ਵੀਰੇ ਇਹ?
ਦੋ ਹਜ਼ਾਰ ਚੌਦਾਂ ਰਜਿਸਟਰਡ ਉੱਨੀ, ਪਾਸਿੰਗ ਚੌਂਤੀ ਤੱਕ,
ਚੌਦਾਂ। ਹਾਂ, ਹੁਣ ਆਹ ਚੀਜ਼ ਧਿਆਨ ਨਾਲ ਨੋਟ ਕਰਿਓ, ਚੌਦਾਂ ਮਾਡਲ ਆ, ਰਜਿਸਟਰਡ ਉੱਨੀ ਆ, ਪਾਸਿੰਗ ਦੋ ਹਜ਼ਾਰ ਚੌਂਤੀ ਤੱਕ ਆ।
ਚੌਂਤੀ ਤੱਕ ਪਈ ਹੈ ਜੀ।
ਰੇਟ ਤੁਹਾਨੂੰ ਦੱਸਤਾ। ਤੇ ਚੱਲੀ ਕਿੰਨੀ ਕਾ?
ਚੱਲੀ ਆਈ ਇੱਕ ਲੱਖ ਪੰਦਰਾਂ ਹਜ਼ਾਰ।
ਇੱਕ ਲੱਖ ਪੰਦਰਾਂ ਹਜ਼ਾਰ ਚੱਲੀ। ਮਹਿੰਦਰਾ, ਬਾਕੀ ਉਹਦਾ ਤੁਹਾਨੂੰ ਪਤਾ ਹੀ ਆ। ਟਾਟਾ।
ਟਾਟਾ ਦੀ ਹੈਰੀਅਰ ਆ ਗਈ ਜੀ, ਦੋ ਹਜ਼ਾਰ ਤੇਈ ਮਾਡਲ ਕਾਰ ਹੈ, ਫਸਟ ਓਨਰ ਹੈ, ਥਰਡ ਪਾਰਟੀ ਇੰਸ਼ੋਰੈਂਸ ਹੈ, ਬੰਪਰ ਟੂ ਬੰਪਰ ਓਰੀਜਨਲ ਹੈ, ਮੈਨੂਅਲ ਟਰਾਂਸਮਿਸ਼ਨ ਹੈ, ਪੈਨਾਰੋਮਿਕ ਸਨਰੂਫ ਆ ਗਿਆ ਤੇ ਬਾਕੀ ਸਾਰਾ ਕੁਝ ਇਨਬਿਲਟ ਹੀ ਆਉਂਦਾ ਇਹਦੇ ਵਿੱਚ, ਟੱਚ ਪਲੇਅਰ, ਬੈਕ ਕੈਮਰਾ, ਸਾਰਾ ਕੁਝ ਏ ਟੂ ਜ਼ੈਡ ਆਉਂਦਾ ਜੀ।
ਹੂੰ ਹੂੰ, ਹਾਂ, ਠੀਕ ਹੈ। ਹੂੰ, ਠੀਕ ਹੈ। ਹੂੰ
ਇਹ ਇੰਨੀ ਹੈਵੀ ਗੱਡੀ ਹੈ, ਜਿਹੜੇ ਬੰਦੇ ਨੂੰ ਇਹਦੇ ਬਾਰੇ ਨੌਲੇਜ ਹੈ ਨਾ, ਉਹਨੇ ਹੀ ਲੈਣੀ ਆ, ਆਮ ਬੰਦੇ ਨੇ ਰੇਟ ਨਹੀਂ ਭਰਨਾ ਇਹਦਾ।
ਹੂੰ, ਸਹੀ ਗੱਲ ਆ।
ਇਹ ਆਮ ਬੰਦਿਆਂ ਵਾਸਤੇ ਕਾਰ ਨਹੀਂ ਹੈਗੀ।
ਉਹ ਵੀ ਸ਼ਾਰਕ ਲੁੱਕ ਆ ਪੂਰੀ, ਨਾਲੇ ਹੈਵੀ ਲੋਹਾ ਵਾ।
ਹਾਂਜੀ, ਪੂਰੀ ਸ਼ਾਰਕ ਲੁੱਕ ਹੈ, ਹੈਵੀ ਕਾਰ ਆ।
ਹੂੰ
ਇਹਦੀ ਬਸ ਜਿਹੜੇ ਬੰਦੇ ਨੇ ਕਾਰ ਚਲਾ ਲਈ ਨਾ, ਉਹ ਕਦੀ ਹਲਕੀ ਕਾਰ ਨਹੀਂ ਚਲਾਊਗਾ ਫਿਰ।
ਹੂੰ ਉਹੀ ਮੁਰੀਦ ਹੋ ਜਾਂਦਾ ਬੰਦਾ।
ਇੰਨੀ ਜ਼ਬਰਦਸਤ ਚੀਜ਼ ਹੈ ਜੀ।
ਦੱਸੋ ਰੇਟ ਦੱਸੋ, ਵਧੀਆ ਜਿਹਾ ਰੇਟ
ਇਹ ਦੋ ਹਜ਼ਾਰ ਤੇਈ ਮਾਡਲ ਦਾ ਰੇਟ ਤੁਹਾਨੂੰ ਦੇ ਦਾਂਗੇ ਸਾਢੇ ਸਤਾਰਾਂ ਲੱਖ ਰੁਪਏ ਜੀ।
ਸਤਾਰਾਂ ਲੱਖ ਪੰਜਾਹ ਹਜ਼ਾਰ।
ਸਾਢੇ ਸੋਲਾਂ ਲੱਖ ਦਾ ਲੋਨ ਕਰਾ ਦਾਂਗੇ, ਲੱਖ ਤੋਂ ਡੇਢ ਲੱਖ ਰੁਪਏ ਲੈ ਕੇ ਆਓ ਤੇ ਸਾਰਾ ਹੀ ਲੋਨ ਕਰਾ ਦਾਂਗੇ। ਹੋਰ ਦੱਸੋ ਕਾਰ ਦੇ।
ਚੱਕੋ ਬਸ ਸਿਬਲ ਸਕੋਰ ਆਪਣਾ ਚੰਗਾ ਲਿਆਇਓ।
ਬਸ
ਜਿਵੇਂ ਕਿ ਮੈਂ ਤੁਹਾਨੂੰ ਹਰ ਵੀਡੀਓ 'ਚ ਹੀ ਕਹਿਣਾ ਹੁੰਦਾ ਵਾ। ਆਹਾ
ਇਹ ਤਾਂ ਫ੍ਰੀ ਦੇ ਭਾਈ ਆ ਜੀ, ਦੇਖੋ ਪਾਸਿੰਗ ਹੈ ਨਹੀਂ ਕਾਰ ਦੀ।
ਹਾਂ
ਮਾਡਲ ਦੋ ਹਜ਼ਾਰ ਦਸ ਹੈ।
ਰੇਟ ਰੇਟ ਹੀ ਦੱਸ ਦਿਓ।
ਰੇਟ ਬੜਾ ਭਾਅ ਦੇ ਦਾਂਗੇ, ਡੀਜ਼ਲ ਵੇਰੀਐਂਟ ਹੈ।
ਹਾਂ ਹਾਂ
ਆਟੋਮੈਟਿਕ ਹੈ। ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਸਹੀ ਗੱਲ ਹੈ।
ਇੱਕ ਲੱਖ ਸੱਠ ਹਜ਼ਾਰ ਦੀ।
ਚੱਕੋ ਫੇ ਇੱਕ ਲੱਖ ਸੱਠ ਹਜ਼ਾਰ ਦੇ ਵਿੱਚ। ਹਾਂ ਬਾਈ, ਇੱਕ ਚੀਜ਼ ਨੋਟ ਕਰਿਓ, ਮੇਰੇ ਭਰਾ ਨਾ ਕਈ ਕਮੈਂਟ ਬਹੁਤ ਕਰਦੇ ਆ ਵੀ ਪੁਰਾਣੀ ਸ਼ੇਪ ਦੀ ਜਿਹੜੀ ਵਰਨਾ ਵਾ ਉਹ ਵੀ ਲੈ ਕੇ ਆਓ। ਇੰਜਨ ਗੇਅਰ ਸਾਫ,
ਇੰਜਨ ਗੇਅਰ ਪੂਰਾ ਵਧੀਆ, ਪਾਸਿੰਗ ਹੈ ਨਹੀਂਗੀ।
ਹਾਂ
ਜੇ ਤੁਹਾਡੀ ਪਾਸਿੰਗ ਹੋ ਗਈ ਫਿਰ ਤਾਂ ਢਾਈ ਲੱਖ ਦੀ ਹੋਈ ਆ ਇਹ।
ਸਹੀ ਗੱਲ
ਠੀਕ ਹੈ ਜੀ। ਇਹ ਵਿਦਆਊਟ ਪਾਸਿੰਗ ਇੱਕ ਲੱਖ ਸੱਠ ਹਜ਼ਾਰ ਰੁਪਏ ਕਾਰ ਦੇ ਦਾਂਗੇ।
ਇੱਕ ਲੱਖ ਸੱਠ ਹਜ਼ਾਰ ਦੇ ਵਿੱਚ ਵਰਨਾ, ਜਿਹੜੇ ਮੇਰੇ ਭਰਾ ਨੂੰ ਸਸਤੇ ਰੇਟ 'ਚ ਚਾਹੀਦੀ ਆ, ਡੀਜ਼ਲ ਦੀ ਕਾਰ ਆ, ਤੁਸੀਂ ਕੰਸੀਡਰ ਕਰ ਸਕਦੇ ਹੋ। ਕਰੂਜ਼
ਕਰੂਜ਼ ਆ ਦੋ ਹਜ਼ਾਰ ਗਿਆਰਾਂ ਮਾਡਲ।
ਅੱਛਾ।
ਠੀਕ ਹੈ ਜੀ। ਇਹ ਕਾਰ ਦਿੱਲੀ ਦਾ ਨੰਬਰ ਹੈ ਜੀ।
ਹਾਂ।
ਕਿਸੇ ਅਸੀਂ ਕਿਸੇ ਕਾਰ ਚੋਂ ਕੱਟੀ ਹੋਈ ਹੈ ਇਹ।
ਹਾਂ।
ਅਸੀਂ ਇੱਕ ਲੱਖ ਪਝੱਤਰ ਹਜ਼ਾਰ ਦੀ ਕਾਰ ਦੇ ਦਾਂਗੇ ਜੀ।
ਇੱਕ ਲੱਖ ਇੰਜਨ ਗੇਅਰ ਚੈੱਕ ਕਰ ਲਿਆ?
ਵਿਦ ਐਨਓਸੀ ਜੀ। ਇੰਜਨ ਗੇਅਰ ਬਹੁਤ ਵਧੀਆ ਕਾਰ ਦਾ, ਸਾਡੀ ਵਿੱਚ ਹੀ ਹੋਈ ਕਾਰ ਹੈ।
ਅੱਛਾ।
ਹਾਂਜੀ।
ਦੇਖੋ ਬਾਈ, ਇਹ ਵੀ ਕਾਰ ਤੁਹਾਨੂੰ ਬਣ ਜਾਣੀ ਇੱਕ ਲੱਖ ਪਝੱਤਰ ਹਜ਼ਾਰ।
ਇੱਕ ਲੱਖ ਪਝੱਤਰ ਹਜ਼ਾਰ ਚ ਮਾਣ ਵੀ ਕਰ ਦਾਂਗੇ ਤੁਹਾਡੇ ਆਏ ਗਏ ਦਾ ਜੀ।
ਹੋ ਜਾਊਗਾ ਮਾਡਲ ਕਿੰਨਾ ਸੀਗਾ?
ਪੂਰਾ ਜੀ।
ਦੋ ਹਜ਼ਾਰ ਗਿਆਰਾਂ।
ਦੋ ਹਜ਼ਾਰ ਗਿਆਰਾਂ। ਹਾਂਜੀ।
ਐਲਟੀ ਹੈ ਇਹ?
ਐਲਟੀ ਮਾਡਲ।
ਐਲਟੀ ਮਾਡਲ ਆ ਗਿਆ, ਠੀਕ ਹੈ। ਆਹਾ ਕਾਲੇ ਰੰਗ ਦੀ ਨਾਗਣੀ।
ਇਹ ਆ ਗਈ ਉੱਨੀ ਮਾਡਲ, ਵਰਨਾ। ਕਾਲੀ ਨਾਗਣੀ, ਉੱਨੀ ਮਾਡਲ, ਪਹਿਲੇ ਨਾਮ ਦੀ ਕਾਰ।
ਹਾਂ।
ਐਕਸਟਰਾ ਅਲੋਏ ਟਾਇਰ ਲੱਗੇ ਆ ਜੀ।
ਹਾਂ।
ਕਨਵਰਟ ਹੋਈ ਹੈ ਦੋ ਹਜ਼ਾਰ ਇੱਕੀ ਮਾਡਲ ਦੇ ਵਿੱਚ।
ਅੱਛਾ।
ਪ੍ਰੋਜੈਕਟਰ ਲੈਂਪ ਆ ਗਏ।
ਹਾਂਜੀ।
ਡਾਇਮੰਡ ਗ੍ਰਿਲ ਆ ਗਈ।
ਠੀਕ ਹੈ।
ਕਨਵਰਟ ਕਰਾਈ ਹੋਈ ਹੈ, ਪੰਜਾਹ ਹਜ਼ਾਰ ਕਿਲੋਮੀਟਰ ਚੱਲੀ ਕਾਰ ਆ, ਜੈਨੂਅਨ।
ਜੈਨੂਅਨਲੀ।
ਹਾਂਜੀ ਹਾਂਜੀ।
ਦੇਖੋ ਜਰਾ, ਅਲਾਏ ਸ਼ਲਾਏ ਸੋਹਣੇ ਲੱਗੇ ਹੋਏ ਆ।
ਸਾਰਾ ਕੁਝ ਕੰਪਲੀਟ ਕਾਰ ਆ, ਕਾਲੀ ਨਾਗਣੀ, ਤੁਹਾਨੂੰ ਪਤਾ ਮੁੰਡੇ ਖੁੰਡਿਆਂ ਦੀ ਅੱਜ ਕੱਲ।
ਮਤਲਬ ਦੋ ਕਾਰਾਂ ਇਹ ਖੜਾ ਦੋ ਨਾ, ਇੱਕ ਚਿੱਟੀ ਤੇ ਕਾਲੀ, ਕਾਲੀ ਤੇ ਹੱਥ ਰੱਖੋ ਬੰਦਾ।
ਬਸ ਬਸ ਬਸ, ਕਾਲੀ ਤੇ ਹੱਥ ਰੱਖੂਗਾ ਜੀ।
ਦੱਸੋ ਬਾਈ, ਇਹਦੀ ਨਾ ਸੋਹਣੀ ਜੀ ਡੀਲ ਬਣਾ ਦਿਓ ਵੀ ਜਿਹੜੇ ਕਾਲੀ ਕਾਰ ਦੇ ਸ਼ੌਕੀਨ ਆ ਬਸ ਲੈ ਜਾਣ,
ਮੈਂ ਕਿਹਾ ਜੀ, ਮੈਂ ਕਿਹਾ ਜੀ ਤੁਹਾਨੂੰ ਕਹਿਣ ਦੀ ਲੋੜ ਨਹੀਂ, ਬਸ ਅੱਠ ਲੱਖ ਦਾ ਲੋਨ, ਸਾਢੇ ਅੱਠ ਦੀ ਕਾਰ, ਬਸ।
ਸਿਰਾ ਕਰਾ ਦਿਓ। ਹਾਂ, ਸਾਢੇ ਅੱਠ ਦੀ ਕਾਰ, ਅੱਠ ਲੱਖ ਦਾ ਲੋਨ ਆ, ਪੰਜਾਹ ਹਜ਼ਾਰ ਕੁੱਲ ਚੱਲੀ ਹੋਈ ਆ।
ਖੁੱਲ ਗਈ ਕਾਰ, ਦੇਖੋ ਅੰਦਰ ਖੋਲ ਦਿਖਾਓ ਅੰਦਰ ਕਾਰ।
ਲਓ ਫੇ
ਉਦਾਂ ਸਾਡੀ ਆਸਕਿੰਗ ਪ੍ਰਾਈਸ ਹੈਗਾ ਨੌ ਲੱਖ ਰੁਪਈਆ, ਤੁਹਾਡੀ ਵੀਡੀਓ 'ਚ ਅਸੀਂ ਸਾਢੇ ਅੱਠ ਦੀ ਕਾਰ ਦੇਣੀ ਹੈ।
ਅੱਠ ਲੱਖ ਤੇ ਪੰਜਾਹ ਹਜ਼ਾਰ, ਬਾਕੀ ਮੌਕੇ ਤੇ ਮਾਨਤਾਨ ਕਰ ਦਿਓ, ਮੌਕੇ ਤੇ ਹੋ ਜਾਊਗਾ।
ਮਾਨਤਾਨ ਕਰ ਦਾਂਗੇ ਜੀ ਆਪਾਂ, ਹੋਰ ਦੱਸੋ, ਕਰ ਦਾਂਗੇ ਜੀ, ਮਾਨਤਾਨ ਕਰ ਦਾਂਗੇ।
ਚਲੋ ਦੇਖ ਲਓ ਬਾਈ, ਇਹਦੇ 'ਚ ਤਾਂ ਫੀਚਰ ਜਿੱਦਾਂ ਕਹਿੰਦੇ ਨਾ ਫੀਚਰ ਨਾਲ ਲੈਸ ਆ ਗੱਡੀ, ਉਹ ਚੀਜ਼ ਆ। ਸਟੀਅਰਿੰਗ ਕੰਟਰੋਲ ਆ ਜਾਂਦੇ ਆ ਤੇ ਨਾਲੇ ਮੈਨੂਅਲ ਟਰਾਂਸਮਿਸ਼ਨ ਆ, ਪਾਵਰ ਵਿੰਡੋ। ਹੁਣ ਇਹਦੀ ਤਾਂ ਤਾਰੀਫ ਮੈਂ ਕੀ ਕਰਾਂ, ਬਾਕੀ ਤੁਹਾਨੂੰ ਦੱਸ ਹੀ ਦਿੱਤਾ। ਟੌਪ ਮਾਡਲ 'ਚ ਕਨਵਰਟ ਕਰਵਾਈ ਹੋਈ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਆਹ
ਇਹ ਆ ਗਈ ਦੋ ਹਜ਼ਾਰ ਸਤਾਰਾਂ model Honda City, ਸਭ ਤੋਂ ਟੌਪ ਐਂਡ ਮਾਡਲ ਆ, Z X automatic sunroof ਵਾਲਾ।
Honda City ਐਵਰੇਜ,
ਐਵਰੇਜ ਇਹਦੀ ਹੁੰਦੀ ਚੌਦਾਂ ਤੋਂ ਪੰਦਰਾਂ ਦੀ ਜੀ।
ਠੀਕ ਹੈ।
ਟੌਪ ਮਾਡਲ, ਪਹਿਲੇ ਨਾਮ ਦੀ, ਇੰਸ਼ੋਰੈਂਸ ਫੁੱਲ, ਦੋਨੋਂ ਚਾਬੀਆਂ, ਸਿਲਵਰ ਕਲਰ ਦੀ ਕਾਰ ਆ, ਸਾਰੀ ਓਰੀਜਨਲ ਗੱਡੀ ਹੈ ਜੀ।
ਹੂੰ
ਸਵਾ ਸੱਤ ਦੀ ਸਾਡੀ ਆਸਕਿੰਗ ਪ੍ਰਾਈਸ ਆ, ਛੇ ਲੱਖ ਪਝੱਤਰ ਹਜ਼ਾਰ ਚ ਕਾਰ ਦੇ ਦੇਣੀ ਹੈ ਜੀ ਆਪਾਂ।
ਛੇ ਲੱਖ ਪਝੱਤਰ ਹਜ਼ਾਰ।
ਸਾਢੇ ਅਠਾਰਾਂ ਲੱਖ ਵਾਲੀ ਕਾਰ ਹੈ ਜੀ ਇਹ, Top model, push button.
ਇਹ ਭਲਾ ਪੁਸ਼ ਬਟਨ ਸਟਾਰਟ ਹੈ? Push button ਆ ਨਾ, ਪੁਸ਼ ਬਟਨ ਆ।
ਹਾਂਜੀ ਹਾਂਜੀ ਤੇ ਸਾਢੇ ਛੇ ਲੱਖ ਦਾ ਲੋਨ ਕਰਾ ਦਾਂਗੇ, ਸਨ ਰੂਫ ਵੀ ਹੈਗਾ।
ਤੇ ਇੱਕ ਵਾਰੀ ਦਿਖਾ ਦਿਓ, ਸਨ ਰੂਬੀ ਹੈਗੀ ਆ, ਸਾਢੇ ਛੇ ਲੱਖ ਦਾ ਲੋਨ
ਛੇ ਪਝੱਤਰ ਦੀ ਕਾਰ, ਸਾਢੇ ਛੇ ਦਾ ਲੋਨ ਕਰਾ ਦਾਂਗੇ। ਪੱਚੀ ਤੋਂ ਪੈਂਤੀ ਹਜ਼ਾਰ ਰੁਪਏ ਲੈ ਕੇ ਆਓ।
ਤੇ ਕਰ ਲੈ,
ਕਈ ਵਾਰੀ ਲੋਕ ਕਹਿੰਦੇ ਨਾ, ਤੁਸੀਂ ਭਾਜੀ ਪੱਚੀ ਕਿਹਾ ਸੀ, ਪੈਂਤੀ ਲੱਗ ਗਿਆ। ਉਹ ਪੈਂਤੀ ਪੈਂਤੀ ਚਾਲੀ ਤਾਂ ਲੱਗਦਾ, ਉਹਦੀ ਟਰਾਂਸਫਰ ਦੀ ਫੀਸ ਤੇ ਪ੍ਰੋਸੈਸਿੰਗ ਫੀਸ ਬੈਂਕ ਦੀ ਕੱਟੀ ਜਾਂਦੀ ਹੈ।
ਕੱਟੀ ਜਾਂਦੀ ਹੈ ਨਾ।
ਹਾਂਜੀ, ਉਹਦੇ ਪੈਸੇ ਲੈਣੇ ਅਸੀਂ ਤੇ
ਚਲੋ ਆਹ ਦੇਖੋ, ਹਾਂ, ਆਹ ਚੀਜ਼ ਵੀ ਟਰਾਂਸਪੇਰੈਂਟ ਹੋ ਗਈ ਨਾ, ਜਿਹੜੀ ਗੱਲ ਕਰਤੀ ਵੀਰੇ ਨੇ ਵੀ ਇਹ ਚੀਜ਼ਾਂ ਵੀ।
ਸਾਡੇ ਕੋਲ ਸਾਡੇ ਕੰਮ 'ਚ ਕੋਈ ਪਰਦਾ ਨਹੀਂ ਹੋਊਗਾ, ਨਹੀਂ ਤਾਂ ਡੀਲਰ ਕਹਿੰਦੇ ਹੋਰ ਆ ਤੇ ਨਿਕਲਦਾ ਹੋਰ ਆ।
ਹਾਂ ਬਿਲਕੁਲ
ਸਾਡਾ ਖੁੱਲਾ ਹਿਸਾਬ ਹੀ ਆ ਬਸ।
ਬਿਲਕੁਲ ਵੀਰੇ, ਸਹੀ ਗੱਲ ਆ। ਆਹਾ
ਇਹ ਹੈਗੀ ਵੀਰ ਜੀ ਦੋ ਹਜ਼ਾਰ ਬਾਈ ਮਾਡਲ ਕਾਰ ਹੈ, ਦਸੰਬਰ ਦੀ ਕਾਰ ਹੈ, ਤੇਈ 'ਚ ਨਿਕਲੀ ਹੈ।
ਹੂੰ ਹੂੰ
ਸਭ ਤੋਂ ਟੌਪ ਐਂਡ ਮਾਡਲ ਆ, ਪੁਸ਼ ਬਟਨ ਵਾਲੀ, ਐਸ ਐਕਸ
ਓਕੇ, ਔਰਾ ਔਰਾ ਵਾ ਇਹ, ਠੀਕ।
ਔਰਾ ਜੀ, ਔਰਾ ਔਰਾ ਔਰਾ।
ਤੇ ਇਹ ਇੱਕ ਵਾਰੀ ਨਾ ਫਰੰਟ ਤੋਂ ਚੈੱਕ ਕਰਾ ਦਿਓ।
ਵੀਹ ਹਜ਼ਾਰ ਕਿਲੋਮੀਟਰ ਚੱਲੀ ਹੈ ਜੀ, ਵੀਹ ਹਜ਼ਾਰ, ਵੀਹ ਹਜ਼ਾਰ ਚੱਲੀ ਹੈ।
ਕਿੰਨੀ? ਸਹੀ ਗੱਲ ਹੈ। ਹਾਂ
ਗਿਆਰਾਂ ਲੱਖ ਰੁਪਏ ਦੀ ਕਾਰ ਆ ਜੀ ਨਵੀਂ, ਸਾਢੇ ਗਿਆਰਾਂ ਦੀ ਪੈਂਦੀ ਹੋਣੀ ਹੈ, ਤੇ ਆਪਾਂ ਕਾਰ ਦੇ ਦਾਂਗੇ ਸਾਢੇ ਛੇ ਲੱਖ ਰੁਪਏ ਦੀ।
ਹਾਂਜੀ ਠੀਕ ਹੈ, ਛੇ ਲੱਖ ਪੰਜਾਹ।
ਜਿਹੜੇ ਬੰਦੇ ਦਾ ਸਿਬਲ ਸਹੀ ਹੈ, ਉਹਨੂੰ ਪੱਚੀ ਤੋਂ ਤੀਹ ਹਜ਼ਾਰ ਰੁਪਏ ਲੈ ਕੇ ਆਓ, ਬਾਕੀ ਲੋਨ ਕਰਾ ਦਾਂਗੇ।
ਹੂੰ ਮਤਲਬ ਕਿ ਤੁਸੀਂ ਹਿਸਾਬ ਲਾ ਲਓ ਵੀ ਅੱਧੇ ਅੱਧਾ ਮੁੱਲ ਹੀ ਹੋ ਗਿਆ ਨਾ ਕਾਰ ਦਾ।
ਬਸ ਅੱਧਾ ਮੁੱਲ ਹੋ ਗਿਆ ਆਈਡੀਆ। ਤੇ ਇਹ ਵੀ ਦੇਖੋ, ਪੱਚੀ ਤੀਹ ਹਜ਼ਾਰ ਲਿਆਓ, ਪੱਚੀ ਤੀਹ ਹਜ਼ਾਰ ਸਕੂਟਰ ਮਿਲਦਾ, ਆਪਾਂ ਕਾਰ ਦੇ ਦੇਣੀ ਹੈ।
ਸਹੀ ਗੱਲ ਆ ਨਾ।
ਹੋਰ ਦੱਸੋ।
ਜਿਹੜੇ ਮੇਰੇ ਭਰਾ ਦਾ ਸਿਬਲ ਸਕੋਰ ਚੰਗਾ ਵਾ, ਬਸ ਇਹੀ ਸਿਬਲ ਸਕੋਰ ਚੰਗੇ ਦਾ ਫਾਇਦਾ ਵਾ ਵੀ ਡਾਊਨ ਪੇਮੈਂਟ ਘੱਟ ਤੋਂ ਘੱਟ ਹੋ ਜਾਂਦੀ ਹੈ। ਕਈ ਕਾਰਾਂ ਤਾਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਪੈਸੇ ਲੈਣ ਦੀ ਬਜਾਏ ਪੈਸੇ ਦੇ ਕੇ ਜਾਂਦੀਆਂ ਵਾ, ਹਨਾ ਵੀਰੇ? ਇਹੀ ਗੱਲਬਾਤ ਆ ਨਾ ਵੀ ਲੋਨ ਵੱਧ ਹੋ ਜਾਂਦਾ ਵਾ।
ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ।
ਆਹਾ
ਇਹ ਹੈ ਦੋ ਹਜ਼ਾਰ ਤੇਈ ਮਾਡਲ ਬਲੀਨੋ, ਸਿਗਮਾ ਮਾਡਲ ਹੈ।
ਹੂੰ ਹਾਂ
ਇਹ 'ਚ ਸਮਾਨ ਲੱਗਾ ਘੱਟੋ ਘੱਟ ਡੇਢ ਲੱਖ ਰੁਪਏ ਦਾ, alloy tyre system, centre locking, ਠੀਕ ਹੈ ਜੀ, ਕ੍ਰੋਮ ਦੀ ਅਸੈਸਰੀ, ਸੀਟ ਕਵਰ ਬਿਲਕੁਲ ਨਵੇਂ, ਟੱਚ ਪਲੇਅਰ, ਬੈਕ ਕੈਮਰਾ।
ਅੱਛਾ ਹੂੰ ਸੀਟ ਕਵਰ ਵੀ ਸੋਹਣੇ ਪਏ,
ਖੋਲ ਕੇ ਦਿਖਾਓ ਗੱਡੀ, ਬਿਲਕੁਲ ਸ਼ੋਰੂਮ ਕੰਡੀਸ਼ਨ ਗੱਡੀ ਹੈ ਜੀ।
ਕੀ ਬਾਤ ਆ ਬਈ। ਹੂੰ ਦੇਖੋ ਬਾਈ,
ਚੱਲੀ ਸਿਰਫ ਸੋਲਾਂ ਹਜ਼ਾਰ ਕਿਲੋਮੀਟਰ ਹੈ ਜੀ ਕਾਰ,
ਓਕੇ, ਸਿਰਫ ਸੋਲਾਂ ਹਜ਼ਾਰ।
ਸਿਰਫ ਸੋਲਾਂ ਹਜ਼ਾਰ ਚੱਲੀ ਹੈ ਜੀ ਕਾਰ। ਆਪਾਂ ਸਵਾ ਛੇ ਲੱਖ ਹੀ ਦੇ ਦੇਣੀ ਹੈ ਤੇ ਪੰਜ ਲੱਖ ਸੱਤਰ ਪਝੱਤਰ ਹਜ਼ਾਰ ਦਾ ਲੋਨ ਕਰਾ ਦਾਂਗੇ।
ਹੂੰ ਮਾਡਲ ਦੱਸਿਆ ਦੋ ਹਜ਼ਾਰ ਤੇਈ ਮਾਡਲ ਆ।
ਤੇਈ ਮਾਡਲ ਭਾਜੀ, ਤੇਈ ਮਾਡਲ, ਨੌਵੇਂ ਮਹੀਨੇ ਦੀ ਕਾਰ।
ਠੀਕ ਹੈ ਯਾਰ, ਮਤਲਬ ਕਿ ਨਾ ਤੇਈ ਮਾਡਲ, ਮਾਡਲ ਵੀ ਨੋਟ ਕਰਿਆ ਕਰੋ
ਪਲੱਸ ਦੀ ਐਵਰੇਜ ਨਾ ਹੋਊਗੀ, ਕਾਰ ਵਾਪਸ ਕਰ ਦਿਓ।
ਹਨਾ।
ਹੋਰ ਦੱਸੋ।
ਬਲੀਨੋ ਬਾਈ ਵਾਕਈ ਸਹੀ ਗੱਲ ਆ, ਸੁਜ਼ੂਕੀ ਦੇ ਜਿਹੜੇ ਪ੍ਰੋਡਕਟ ਆ ਨਾ ਐਵਰੇਜ ਦਿੰਦੇ ਆ ਇਹ, ਜਿਹੜੇ ਮੇਰੇ ਭਰਾ ਯੂਜ਼ ਕਰਦੇ ਨਾ ਉਹਨਾਂ ਨੂੰ ਪਤਾ ਵਾ ਐਵਰੇਜ ਕੱਢਦੀਆਂ ਇਹ, ਇੰਨੀਆਂ ਕੋਈ ਗੱਲਾਂ ਮਤਲਬ ਕਿ ਵੀਡੀਓ 'ਚ ਨਹੀਂ ਹੈਗੀਆਂ ਇਹ।
ਬਹੁਤ ਐਵਰੇਜ ਆ, ਬਹੁਤ ਸੋਹਣੀ ਐਵਰੇਜ ਹੈ। ਇੱਕ ਆ ਗਈ ਜੀ ਲਾਲ ਪਰੀ ਮੈਦਾਨ ਖੜੀ, ਕਿਆ ਖੂਬ ਲੜੀ।
ਮੈਦਾਨ ਖੜੀ ਦੱਸੋ।
ਇਹ ਸਵਿਫਟ ਆ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਚੱਲੀ ਜੈਨੂਅਨ ਪੰਜਾਹ ਹਜ਼ਾਰ ਆ, ਐਲ ਡੀ I model ਆ, ਆਪਸ਼ਨਲ, ਦੋ ਪਾਵਰ ਵਿੰਡੋ ਵਾਲੀ ਹੈ, ਸਾਰੀ ਓਰੀਜਨਲ ਕਾਰ ਆ, ਬੰਪਰ ਟੱਚਿੰਗ ਨੇ ਸਿਰਫ ਕਾਰ ਦੇ, ਤੇ ਸੀਟ ਕਵਰ ਬਹੁਤ ਸੋਹਣੇ ਪਏ ਹੋਏ ਆ ਕਾਰ ਦੇ।
ਹਾਂ ਅੱਛਾ ਹੂੰ ਠੀਕ ਹੈ ਠੀਕ ਹੈ ਹਾਂਜੀ
ਪੰਜਾਹ ਹਜ਼ਾਰ ਚੱਲੀ ਦੀ ਗਾਰੰਟੀ ਹੈ।
ਅੱਛਾ।
ਇਹ ਸਾਡਾ ਆਸਕਿੰਗ ਪ੍ਰਾਈਸ ਸਾਢੇ ਚਾਰ ਲੱਖ ਆ ਤੇ ਚਾਰ ਲੱਖ ਤੇ ਤੀਹ ਹਜ਼ਾਰ ਰੁਪਏ ਦੀ ਕਾਰ ਦੇ ਦੇਣੀ ਆਪਾਂ, ਤੇ ਚਾਰ ਲੱਖ ਦਾ ਲੋਨ ਕਰਾ ਦੇਣਾ ਉੱਪਰ ਇਹਦੇ।
ਹੂੰ ਇਹਦਾ ਵੀ ਤੀਹ ਹਜ਼ਾਰ ਹੀ ਆ।
ਸਿਰਫ ਤੀਹ ਤੋਂ ਪੈਂਤੀ ਹਜ਼ਾਰ ਤੁਹਾਨੂੰ ਕਿਹਾ ਲੈ ਕੇ ਆਓ, ਉੱਚੇ ਮਾਡਲ ਦੀਆਂ ਕਾਰਾਂ ਵਾ, ਬੈਂਕ ਭੱਜ ਕੇ ਲੋਨ ਕਰਦਾ ਵਾ।
ਹਾਂ। ਅੱਛਾ ਜਗਜੀਤ ਵੀਰੇ, ਇਹ ਦੱਸੋ ਵੀ ਜਿੱਦਾਂ ਜਿਹੜੇ ਮੇਰੇ ਭਰਾ ਸਿਬਲ ਚੰਗਾ ਵਾ, ਜੇ ਉਹ ਆ ਗਿਆ ਮਨ ਜਿੱਦਾਂ ਇੱਦਾਂ ਹੁੰਦਾ ਨਾ ਵੀ ਜਦੋਂ ਕੋਈ ਚੀਜ਼ ਲੈਣ ਜਾਣੀ ਹੁੰਦੀ ਨਾ ਬੰਦੇ ਨੇ, ਜਿੱਦਾਂ ਗੱਡੀ ਪਸੰਦ ਆ ਗਈ ਤਾਂ ਬੰਦਾ ਕਹਿੰਦਾ ਮੈਂ ਅੱਜ ਹੀ ਲੈ ਕੇ ਜਾਣੀ ਆ, ਇਹ ਪੋਸੀਬਲ ਹੈ ਲੋਨ?
ਹਾਂਜੀ ਹਾਂਜੀ ਭਾਜੀ, ਜੇ ਤਾਂ ਬਹੁਤ ਵਧੀਆ ਸਿਬਲ ਆ ਤਾਂ ਹੰਕਾਰ ਨਹੀਂ ਕਰਦਾ, ਪਰਮਾਤਮਾ ਡਰ ਕੇ ਕਹਿਣਾ, ਜੇ ਸਿਬਲ ਸਹੀ ਆ ਦੋ ਘੰਟਿਆਂ 'ਚ ਕਾਰ ਦੇ ਦਾਂਗੇ ਆਪਾਂ।
ਹੂੰ ਲੋਨ ਕਰਾ ਕੇ,
ਲੋਨ ਕਰਾ ਕੇ ਦੋ ਘੰਟੇ ਕਾਰ ਦੇ ਦਾਂਗੇ, ਪਰ ਛੇ ਮਹੀਨੇ ਦੀ ਸਟੇਟਮੈਂਟ ਤੇ ਆਧਾਰ ਕਾਰਡ ਤੇ ਪੈਨ ਕਾਰਡ ਲੈ ਕੇ ਆਣਾ ਸਿਰਫ ਤੁਸੀਂ ਨਾਲ,
ਇਹ ਤੁਹਾਡਾ ਇਹ ਜ਼ਿੰਮੇਵਾਰੀ ਆ। ਬਸ ਸਿਬਲ ਸਕੋਰ ਚੰਗਾ ਤੇ ਨਾਲ ਬੈਂਕ ਦੀਆਂ ਟ੍ਰਾਂਜੈਕਸ਼ਨ ਸੋਹਣੀਆਂ ਹੋਣੀਆਂ ਚਾਹੀਦੀਆਂ ਵਾ, ਵੀ ਬੈਂਕ ਨੂੰ ਇਹ ਆਪਾਂ ਦਿਖਾਣਾ ਹੁੰਦਾ ਵੀ ਆਪਾਂ ਰੀਪੇ ਵਧੀਆ ਕਰ ਸਕਦੇ ਹਾਂ ਜਾਂ ਨਹੀਂ ਕਰ ਸਕਦੇ, ਜਿਹੜੀ ਮੁੱਕਦੀ ਗੱਲ।
ਬਸ ਇਹ ਤੁਸੀਂ ਸਮਾਨ ਲੈ ਕੇ ਆਣਾ ਵਾ ਬਸ ਬਸ ਬਿਲਕੁਲ ਜੀ ਬਿਲਕੁਲ। ਇਹ ਆ ਗਈ ਅਠਾਰਾਂ ਮਾਡਲ ਆਈ ਟਵੰਟੀ ਡੀਜ਼ਲ।
ਹੂੰ
ਸੁਣ ਲਿਓ ਹੁਣ, ਪਹਿਲੇ ਨਾਮ ਦੀ ਕਾਰ ਆ।
ਹਾਂਜੀ। ਹਾਂ।
ਇੱਕ ਹੁੰਦੀ ਆ ਮੈਗਨਾ, ਇੱਕ ਹੁੰਦੀ ਆ ਸਪੋਰਟਸ, ਫਿਰ ਆਉਂਦੀ ਸਪੋਰਟਸ ਆਪਸ਼ਨਲ, ਫਿਰ ਆਉਂਦੀ ਆਸਥਾ, ਫਿਰ ਆਉਂਦੀ ਆਸਥਾ ਆਪਸ਼ਨਲ।
ਹੂੰ ਸਪੋਰਟਸ। ਹੂੰ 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 ਆਸਤਾ ਆਪਸ਼ਨਲ ਆਏ,
ਇਹ ਆਸਥਾ ਆਪਸ਼ਨਲ ਹੈ, ਸਭ ਤੋਂ ਟੌਪ ਮਾਡਲ, ਪੁਸ਼ ਬਟਨ ਵਾਲੀ।
ਪੁਸ਼ ਬਟਨ ਸਟਾਰਟ ਆ, ਠੀਕ ਹੈ।
ਪਹਿਲੇ ਨਾਮ ਦੀ ਲੁਧਿਆਣਾ ਨੰਬਰ ਦੀ ਕਾਰ ਆ ਜੀ।
ਹੂੰ
ਕਾਰ ਤੁਹਾਡੇ ਸਾਹਮਣੇ ਸੱਤਰ ਹਜ਼ਾਰ ਚੱਲੀ ਦੀ ਗਰੰਟੀ ਹੈ।
ਠੀਕ ਹੈ ਵੀਰੇ।
ਠੀਕ ਹੈ ਜੀ, ਪੁਸ਼ ਬਟਨ ਵਾਲੀ, ਟਾਇਰ ਟੱਪਾ ਨਵਾਂ ਵਾ, ਓਨਰ ਫਸਟ ਹੈ।
ਹੂੰ ਹੂੰ
ਇੱਕੋ ਰੇਟ ਆ, ਕਾਰ ਸਾਢੇ ਛੇ ਲੱਖ ਦੇ ਦੇਵਾਂਗੇ ਜੀ ਤੇ ਛੇ ਲੱਖ ਦਾ ਲੋਨ ਕਰਾ ਦਾਂਗੇ।
ਛੇ ਲੱਖ ਦਾ ਲੋਨ, ਸਾਢੇ ਛੇ ਲੱਖ ਦੀ ਕਾਰ, ਛੇ ਪੰਤਾਲੀ ਵੀਰੇ।
ਸਾਢੇ ਛੇ ਦੀ ਕਾਰ ਦੇ ਦਾਂਗੇ। ਛੇ ਪੰਤਾਲੀ ਮੌਕੇ ਦੇਖਾਂਗੇ, ਤੁਹਾਡਾ ਮਾਣ ਕਰ ਦਾਂਗੇ, ਸ਼ਾਇਦ ਚਾਲੀ ਦੀ ਵੀ ਦੇ ਦਈਏ, ਵੀ ਨਹੀਂ ਪਤਾ। ਹੋਰ ਦੱਸੋ, ਪਰ ਫਿਲਹਾਲ ਸਾਢੇ ਛੇ ਦੀ ਹੈ।
ਚਲੋ ਇਹ ਵੀ ਗੱਲਬਾਤ ਆ। ਬਸ ਮੈਂ ਇਹੀ ਹਰੇਕ ਵੀਡੀਓ ਤਾਂ ਹੀ ਕਹਿਣਾ ਹੁੰਦਾ, ਆਇਆ ਜ਼ਰੂਰ ਕਰੋ। ਫੋਨ ਕਾਲਸ ਠੀਕ ਹੈ, ਤੁਸੀਂ ਆਣਾ ਵਾ, ਇੱਕ ਵਾਰੀ ਕਨਫਰਮੇਸ਼ਨ ਕਰਨੀ ਹੁੰਦੀ ਆ ਵੀ ਗੱਡੀ ਅਵੇਲੇਬਲ ਹੈ ਜਾਂ ਨਹੀਂ, ਬਟ ਵਿਜ਼ਿਟ ਜ਼ਰੂਰ ਕਰਿਆ ਕਰੋ, ਕਿਉਂਕਿ ਉਹਦੇ ਨਾਲ ਬੰਦੇ ਦੇ ਸੁਭਾਅ ਦਾ ਵੀ ਪਤਾ ਲੱਗਦਾ ਤੇ ਨਾਲੇ ਐਕਚੁਅਲ 'ਚ ਕਾਰ ਵੀ ਪਤਾ ਲੱਗ ਜਾਂਦੀ ਕੀ ਆ, ਹਨਾ ਵੀਰੇ?
ਬਿਲਕੁਲ ਜੀ।
ਆਹ ਦੱਸੋ।
ਇਹ ਹੈਗੀ ਦੋ ਹਜ਼ਾਰ ਤੇਰਾਂ ਦਸੰਬਰ ਦੀ, ਡੇਟ ਆਫ ਪਰਚੇਜ਼ ਦੋ ਹਜ਼ਾਰ ਚੌਦਾਂ ਪੰਜਵੇਂ ਮਹੀਨੇ ਦੀ, ਚੌਦਾਂ ਤੇ ਪੰਦਰਾਂ ਉਨੱਤੀ, ਉਨੱਤੀ ਤੱਕ ਪਾਸਿੰਗ ਹੈ।
ਹੂੰ ਹਾਂ। ਅੱਛਾ ਜੀ। ਹੂੰ ਠੀਕ ਹੈ।
I ten grand diesel, ਸਪੋਰਟਸ ਆਪਸ਼ਨਲ, ਪੁਸ਼ ਬਟਨ ਵਾਲੀ, ਪਚਾਸੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ, ਸੈਕਿੰਡ ਓਨਰ ਕਾਰ ਹੈ।
ਹਾਂ ਠੀਕ ਹੈ।
ਠੀਕ ਹੈ ਜੀ।
ਹੂੰ
ਕਾਰ ਦੀ ਐਵਰੇਜ ਸਤਾਈ ਦੀ ਹੁੰਦੀ ਹੈ ਡੀਜ਼ਲ ਤੇ,
ਬਾਕੀ ਸਹੀ ਗੱਲ ਆ।
ਇੱਕ ਸੌ ਦੋ ਪਰਸੈਂਟ ਸਹੀ ਗੱਲ ਹੈ ਜੀ। ਹੋਰ ਦੱਸੋ, ਸਤਾਈ ਦੀ ਐਵਰੇਜ ਡੀਜ਼ਲ ਤੇ ਹੁੰਦੀ ਕਾਰ ਦੀ ਜੀ।
ਸਤਾਈ ਦੀ ਐਵਰੇਜ ਵਾਲੀ, ਰੇਟ ਸੋਹਣਾ ਜਿਹਾ ਦੇ ਦਿਓ।
ਤੇ ਰੇਟ ਤੁਹਾਨੂੰ ਦੇ ਦਾਂਗੇ ਇਹਦਾ ਬਹੁਤ ਘੱਟ, ਸਵਾ ਤਿੰਨ ਦੀ ਸਾਡੀ ਆਸਕਿੰਗ ਪ੍ਰਾਈਸ ਹੈ।
ਹੂੰ thank you ਵੀਰੇ। ਹਾਂਜੀ।
ਕਾਰ ਦੇ ਦਾਂਗੇ ਦੋ ਲੱਖ ਨੱਬੇ ਹਜ਼ਾਰ ਰੁਪਏ ਦੀ ਤੇ ਢਾਈ ਲੱਖ ਦਾ ਕਰਾਵਾਂਗੇ ਲੋਨ, ਸਿਰਫ ਦੋ ਲੱਖ ਨੱਬੇ ਹਜ਼ਾਰ ਦੀ।
ਦੋ ਲੱਖ ਨੱਬੇ ਹਜ਼ਾਰ, ਦੋ ਲੱਖ ਨੱਬੇ ਹਜ਼ਾਰ ਦੀ ਸਤਾਈ ਦੀ ਐਵਰੇਜ ਵਾਲੀ।
ਤੁਸੀਂ ਆਓ, ਕਾਰ ਲੈ ਜਾਓ, ਢਾਈ ਲੱਖ ਦਾ ਲੋਨ, ਸਿਬਲ ਤੁਹਾਡਾ ਸਹੀ ਹੋਣਾ ਚਾਹੀਦਾ।
ਤੇ ਲੋਨ ਦੱਸਿਆ ਤੁਸੀਂ ਇਹਦੇ ਤੇ ਢਾਈ ਲੱਖ ਦਾ ਲੋਨ। ਸਿਬਲ ਸਕੋਰ ਚੰਗਾ ਲਿਆਇਓ, ਢਾਈ ਲੱਖ ਦਾ ਲੋਨ। ਬਸ ਐਵਰੇਜ ਤੁਹਾਨੂੰ ਦੱਸਤੀ, ਐਵਰੇਜ ਹੀ ਮੇਰੇ ਖਿਆਲ ਨਾਲ ਜ਼ਿਆਦਾ ਮੇਰੇ ਜਿਹੜੇ ਛੋਟੇ ਬਜਟ ਵਾਲੇ ਮੇਰੇ ਭਰਾ ਹੈਗੇ ਆ, ਉਹ ਐਵਰੇਜ ਜ਼ਿਆਦਾ ਸੋਹਣੀ ਭਾਲਦੇ ਆ। ਆ ਕਾਰ ਨੂੰ ਕੰਸੀਡਰ ਕਰ ਸਕਦੇ ਹੋ, ਨਾਲੇ ਡੀਜ਼ਲ ਦੀ ਕਾਰ ਆ। Then ਉਹਦੇ ਬਾਅਦ ਆ ਗਈ ਵੈਗਨਰ।
ਇਹ ਆ ਗਈ ਵੈਗਨਰ ਦੋ ਹਜ਼ਾਰ ਉੱਨੀ ਮਾਡਲ, ਲਾਸਟ ਦੀ ਕਾਰ ਹੈ, ਤੇ Z X I ਹੈ, ਪਹਿਲੇ ਨਾਮ ਦੀ ਹੈ, ਇੰਸ਼ੋਰੈਂਸ ਵੈਲਿਡ ਹੈ, ਟਾਇਰ ਟੱਪਾ ਨਵਾਂ ਵਾ, ਪੰਜਾਹ ਪਚਵੰਜਾ ਹਜ਼ਾਰ ਜੈਨੂਨ ਗੱਡੀ ਚੱਲੀ ਹੈ, Z X I top model.
ਹੂੰ ਹੂੰ ਪੈਟਰੋਲ। ਹੂੰ ਹੂੰ
ਸਾਢੇ ਚਾਰ ਲੱਖ ਰੁਪਏ ਦੀ ਕਾਰ ਹੈ ਜੀ ਤੇ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦੀ ਆਪਾਂ ਕਾਰ ਦੇ ਦਾਂਗੇ।
ਹੂੰ ਚਾਰ ਲੱਖ ਪੈਂਤੀ ਹਜ਼ਾਰ।
ਸਿਰਫ ਚਾਰ ਲੱਖ ਪੈਂਤੀ ਹਜ਼ਾਰ ਦੀ ਕਾਰ ਦੇ ਦਾਂਗੇ, ਚਾਰ ਲੱਖ ਦਾ ਲੋਨ ਕਰਾ ਦਾਂਗੇ ਉੱਪਰ।
ਅੱਛਾ, ਇੱਕ ਚੀਜ਼ ਨੋਟਿਸ ਕਰਿਓ, ਜਿੰਨੀਆਂ ਜ਼ਿਆਦਾਤਰ ਕਾਰਾਂ ਦਿਖਾ ਰਹੇ ਆ ਨਾ, ਸਾਰੀਆਂ ਇਹੋ ਜਿਹੀਆਂ ਦਿਖਾ ਰਹੇ ਆ ਵੀ ਜਿਹੜੀਆਂ ਮਤਲਬ ਕਿ ਪੰਜ ਲੱਖ ਦੇ ਅੰਡਰ ਅੰਡਰ ਕਾਰਾਂ ਨੇ ਤੇ ਜਿਨ੍ਹਾਂ ਤੇ ਲੋਨ ਬਹੁਤ ਵਧੀਆ ਹੋ ਰਿਹਾ। ਲੋਨ ਦੀ ਹਮੇਸ਼ਾ ਇਹੀ ਰਹਿੰਦੀ ਆ ਕੋਸ਼ਿਸ਼, ਕਿਉਂਕਿ ਨਾ ਜਿੰਨੀ ਆਪਣੀ ਵੀਡੀਓ ਚੱਲਦੀ ਆ, ਜ਼ਿਆਦਾਤਰ ਭਰਾਵਾਂ ਦੀ ਡਿਮਾਂਡ ਲੋਨ ਦੀ ਹੁੰਦੀ, ਕੈਸ਼ ਬਹੁਤ ਰੇਅਰ ਆ, ਹਨਾ?
ਬਿਲਕੁਲ ਜੀ ਬਿਲਕੁਲ, ਬਿਲਕੁਲ ਜੀ ਬਿਲਕੁਲ। ਅਗਲਾ ਪਤਾ ਕੀ ਦੇਖੋ, ਅਗਲਾ ਕਹਿੰਦਾ ਚਾਰ ਲੱਖ ਦੀ ਕਾਰ ਲਵਾਂਗੇ, ਪੰਜਾਹ ਹਜ਼ਾਰ ਦਿਓ ਲੋਨ ਕਰਾ ਲਓ, ਸਾਢੇ ਤਿੰਨ ਲੱਖ ਆਪਣੇ ਬਿਜ਼ਨਸ 'ਚ ਪਾਓ, ਪੰਜ ਸੱਤ ਪਰਸੈਂਟ ਤਾਂ ਕਮਾਵਾਂਗੇ ਹੀ।
ਹੂੰ ਲੋਨ ਕਰਾ ਲਓ, ਸਹੀ ਗੱਲ ਆ। ਹੂੰ
ਜੇ ਇੱਕ ਪਰਸੈਂਟ ਪੌਣਾ ਪਰਸੈਂਟ ਬੈਂਕ ਨੂੰ ਦੇਤਾ ਤਾਂ ਵੀ ਆਪਾਂ ਨੂੰ ਚਾਰ ਸਵਾ ਚਾਰ ਪਰਸੈਂਟ ਬਚਦਾ ਹੀ ਆ ਨਾ।
ਸਹੀ ਗੱਲ ਆ,
ਇਸ ਕਰਕੇ ਕਿਸ਼ਤ ਜੋ ਨਿਕਲਦੀ ਹੈ ਨਾ, ਕਿਸ਼ਤ ਨਿਕਲਦੀ ਹੈ ਤਾਂ ਹੀ ਚੀਜ਼ ਬਣਦੀ ਹੈ।
ਤਾਂ ਹੀ ਬਣਦੀ ਆ, ਸਹੀ ਗੱਲ, ਔਖੇ ਲੱਗਦੇ, ਇਹ ਤਾਂ ਗੱਲ ਹੈ।
ਇੱਕਦਮ ਪੈਸੇ ਦੇਣੇ ਹਰ ਬੰਦੇ ਨੂੰ ਔਖੇ ਲੱਗਦੇ ਆ।
ਆਹ ਵੇ
ਇਹ ਹੈ ਦੋ ਹਜ਼ਾਰ ਅਠਾਰਾਂ ਮਾਡਲ ਅਲਟੋ K ten, ਠੀਕ ਹੈ ਜੀ, ਫਸਟ ਓਨਰ ਕਾਰ ਹੈ, ਟਾਇਰ ਅਲੋਏ ਬਿਲਕੁਲ ਨਵੇਂ ਲੱਗੇ ਕਾਰ ਨੂੰ, ਆਟੋਮੈਟਿਕ ਵੇਰੀਐਂਟ ਹੈ, ਸਿੰਗਲ ਏਅਰ ਬੈਗ ਵਾਲੀ ਕਾਰ ਹੈ ਤੇ ਫਸਟ ਓਨਰ ਹੈ, ਪਹਿਲੇ ਨਾਮ ਦੀ।
ਆਲਟੋ K ten, ਠੀਕ ਹੈ। ਹੂੰ ਹੂੰ ਅੱਛਾ, ਆਟੋਮੈਟਿਕ ਆ ਗਈ ਹੈ ਨਾ, ਠੀਕ ਹੈ। ਪਹਿਲੇ ਨਾਂ ਦੀ ਹੈ।
ਸੱਠ ਸੱਠ ਬਾਹਠ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ। ਜਿਹੜੇ ਮੇਰੀ ਕਿਸੇ ਭੈਣ ਨੇ ਲੈਣੀ ਹੋਵੇ ਜਾਂ ਕਿਸੇ ਸਾਡੀ ਭਰਜਾਈ ਨੇ ਲੈਣੀ ਹੋਵੇ ਕਾਰ, ਉਹਦੇ ਵਾਸਤੇ ਆਟੋਮੈਟਿਕ ਕਾਰ ਬਹੁਤ ਵਧੀਆ।
ਹੂੰ ਕਿੰਨੇ ਦੀ?
ਸਿਰਫ ਤੇ ਸਿਰਫ ਕਾਰ ਦੇਵਾਂਗੇ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ, ਸਿਰਫ ਤਿੰਨ ਲੱਖ ਪੈਂਹਠ ਹਜ਼ਾਰ ਰੁਪਏ।
ਤਿੰਨ ਲੱਖ ਪੈਂਹਠ ਹਜ਼ਾਰ। ਚੁੱਕੋ ਫਿਰ ਤਿੰਨ ਲੱਖ ਪੈਂਹਠ ਹਜ਼ਾਰ ਦੇ ਵਿੱਚ ਆ ਵੀ ਬਣ ਜੂਗੀ, ਲੋਨ ਇਹਦੇ ਤੇ ਵੀ ਕਰਾ ਦਿਆਂਗੇ।
ਇਹ ਤੇ ਵੀ ਕਰਾ ਦਾਂਗੇ।
ਆਹਾ ਆਡੀ।
ਇਹ ਆ ਗਈ ਆਡੀ, ਇਹ ਕਾਰ ਹੈ ਜੀ ਦੋ ਹਜ਼ਾਰ ਤੇਰਾਂ ਮਾਡਲ ਕਾਰ ਹੈ, ਫਸਟ ਓਨਰ ਹੈ, ਐਨ ਓ ਸੀ ਆਈ ਹੋਈ ਹੈ ਆਪਣੇ ਕੋਲ ਲੁਧਿਆਣੇ ਦੀ ਤੇ ਚਾਬੀਆਂ ਦੋਨੋਂ ਆ, ਟਾਇਰ ਬਿਲਕੁਲ ਨਵੇਂ ਆ, A six variant ਹੈ ਇਹਦਾ, A six।
ਹੂੰ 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 ਠੀਕ ਹੈ। ਹੂੰ
ਇਹ ਸਾਢੇ ਨੌ ਲੱਖ ਦੇ ਵਿੱਚ ਆਪਾਂ ਕਾਰ ਦੇ ਦੇਣੀ ਹੈ ਜੀ। ਜਿਹੜਾ ਮੇਰਾ ਭਰਾ ਇਹਦਾ ਆਸ਼ਿਕ ਆ ਨਾ, ਉਹਨੇ ਭੱਜਿਆ ਆਣਾ ਵਾ ਜੀ।
ਹੂੰ ਚਲੋ ਇਹੀ ਗੱਲਬਾਤ ਆ ਵੀ ਜਿਹੜੇ ਮੇਰੇ ਭਰਾ ਨੂੰ ਆਡੀ ਦਾ ਟੇਸਟ ਪਤਾ ਵਾ, ਉਹ ਉਹਨੇ ਆਡੀਓ ਲੈ ਕੇ ਜਾਣੀ।
ਹਾਂ, ਉਹਨੇ ਆਡੀ ਲੈ ਕੇ ਜਾਣੀ।
ਆਹਾ ਭਾਜੀ ਗ੍ਰੈਂਡ ਆਈ ਟੈਨ।
ਇਹ ਹੈਗੀ ਹੈ ਜੀ ਗ੍ਰੈਂਡ ਨਿਓਸ, ਦੋ ਹਜ਼ਾਰ ਤੇਈ ਮਾਡਲ, ਮੈਗਨਾ ਆਪਸ਼ਨਲ ਮਾਡਲ ਹੈ, ਫਸਟ ਓਨਰ ਹੈ, ਇੰਸ਼ੋਰੈਂਸ ਥਰਡ ਪਾਰਟੀ ਹੈ, ਤੇਈ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਹੈ, ਪੈਟਰੋਲ ਹੈ, ਆਂਦੀ ਪੈਟਰੋਲ ਹੀ ਹੈ ਇਹ।
ਹੂੰ ਹਾਂਜੀ, ਠੀਕ ਹੈ, ਠੀਕ ਹੈ,
ਤੇ ਸ਼ੋਰੂਮ ਤੇ ਮਤਲਬ ਸ਼ੋਰੂਮ ਹੈ, ਬੰਪਰ ਟੂ ਬੰਪਰ ਓਰੀਜਨਲ the guarantee ਹੈ, ਸਕ੍ਰੈਚ ਵੀ ਹੈ ਨਹੀਂ ਕਾਰ ਦੇ ਉੱਤੇ।
ਹਨਾ? ਸਕ੍ਰੈਚ ਵੀ ਨਹੀਂ ਹੈ ਇੰਟੀਰੀਅਰ ਤੇ।
ਹੋਰ ਦੱਸੋ ਜੀ, ਕਾਰ ਪੂਰੀ ਨਵੀਂ ਫਸਟ ਓਨਰ ਕਾਰ ਹੈ।
ਹਾਂ, ਸਹੀ ਗੱਲ ਆ। ਤੇ ਇਹਦਾ
ਕਾਰ ਆਪਾਂ ਦੇਵਾਂਗੇ ਸਿਰਫ ਤੇ ਸਿਰਫ ਸਵਾ ਛੇ ਲੱਖ ਰੁਪਏ ਦੀ।
ਨਵੀਂ ਕਿੰਨੇ ਦੀ ਹੈ?
ਨਵੀਂ ਹੈਗੀ ਹੈ ਜੀ ਇਹ ਸਾਢੇ ਅੱਠ ਲੱਖ ਰੁਪਏ ਦੀ।
ਸਾਢੇ ਅੱਠ ਲੱਖ ਦੀ। ਲਓ ਫਿਰ ਮਿੱਤਰ ਪਿਆਰਿਓ, ਸਕ੍ਰੈਚਲੈਸ ਕਾਰ ਜਿਹਨੂੰ ਕਹਿੰਦੇ ਆ ਨਾ, ਉਹ ਆ ਜਿਹੜੇ ਮੇਰੇ ਭਰਾ ਨੂੰ ਚਾਹੀਦੀ ਹੋਈ, ਇਹ ਵੀ ਕੰਸੀਡਰ ਕਰ ਸਕਦੇ ਹੋ।
ਹਾਂਜੀ ਹਾਂਜੀ।
ਲੀਵਾ।
ਆ ਗਈ ਲੀਵਾ, ਜਿਹੜੀ ਕਿਸੇ ਕੋਲ ਹੈ ਨਹੀਂ ਬਾਜ਼ਾਰ 'ਚ।
ਹੂੰ ਅੱਛਾ, ਤੇ ਕ੍ਰੋਮ ਦੀ ਐਸੈਸਰੀ ਲਾਈ ਹੋਈ ਹੈ, ਦੇਖੋ।
ਹਾਂਜੀ ਹਾਂਜੀ, ਅਸੈਸਰੀ ਉਸਰੀ ਲੱਗੀ ਹੈ। ਇਹ ਨਵੀਂ ਕਾਰ ਹੈ, ਟੌਪ ਮਾਡਲ ਵੀ ਡੀ, ਠੀਕ ਹੈ ਜੀ।
ਠੀਕ ਹੈ। ਹੂੰ ਮਾਡਲ ਦੋ ਹਜ਼ਾਰ।
ਇਹ ਕਾਰ ਦੋ ਹਜ਼ਾਰ ਸਤਾਰਾਂ ਮਾਡਲ ਕਾਰ ਹੈ,
ਓਕੇ।
ਫਸਟ ਓਨਰ ਹੈ, ਕਾਰ ਦਾ ਆਸਕਿੰਗ ਪ੍ਰਾਈਸ ਹੈਗਾ ਪੰਜ ਲੱਖ ਪੈਂਹਠ ਹਜ਼ਾਰ ਰੁਪਈਆ ਤੇ ਸਵਾ ਪੰਜ ਲੱਖ ਚ ਆਪਾਂ ਕਾਰ ਦੇ ਦੇਣੀ ਹੈ ਜੀ ਇਹ।
ਹੂੰ ਪੰਜ ਲੱਖ ਤੇ ਪੱਚੀ ਹਜ਼ਾਰ ਦੇ ਵਿੱਚ ਇਟਿਓਸ ਲੀਵਾ ਵੀਡੀ।
ਇਟਿਓਸ ਲੀਵਾ ਦੇ ਦੇਣੀ ਹੈ ਜੀ ਆਪਾਂ ਤੁਹਾਨੂੰ।
ਡੀਜ਼ਲ ਆ ਨਾ ਇਹ?
ਡੀਜ਼ਲ।
ਡੀਜ਼ਲ ਦੀ ਕਾਰ ਆ। ਤੇ ਉਹਦੇ ਬਾਅਦ ਵੀਰੇ ਆਪਾਂ ਇਧਰੋਂ ਹੀ ਤੋਹਫੇ ਦਿਖਾ ਰਹੇ ਸੀਗੇ।
ਆਓ ਇੱਧਰ ਆਓ, ਡਿਜ਼ਾਇਰ ਦਿਖਾਓ।
ਹਾਂ।
ਤੁਸੀਂ ਆਪਣੀ ਵੀਡੀਓ ਚਾਰ ਚਾਰ ਲੱਖ ਦੀਆਂ ਡਿਜ਼ਾਇਰਾਂ ਦਿਖਾਉਂਦੇ ਹੋ ਨਾ, ਤੁਹਾਨੂੰ ਅੱਜ ਤੇਰਾਂ ਮਾਡਲ ਦਈਏ ਆਪਾਂ ਸਾਢੇ ਤਿੰਨ ਲੱਖ ਰੁਪਈਏ ਦੀ ਕਾਰ।
ਹੈ?
ਹਾਂਜੀ, ਤਿੰਨ ਲੱਖ ਪੰਜਾਹ ਹਜ਼ਾਰ ਦੀ ਕਾਰ ਦੇ ਦਾਂਗੇ, ਤੇਰਾਂ ਬਟਾ ਚੌਦਾਂ।
ਤਿੰਨ ਲੱਖ ਪੰਜਾਹ ਹਜ਼ਾਰ। ਅੱਛਾ, ਤੇਰਾਂ ਬਟਾ ਚੌਦਾਂ
ਡਿਜ਼ਾਇਰ ਪਹਿਲੇ ਨਾਮ ਦੀ, ਫੁੱਲ ਇੰਸ਼ੋਰੈਂਸ, ਪੰਜੋ ਟਾਇਰ ਨਵੇਂ, ਵੀ ਡੀ I variant.
ਪਹਿਲੇ ਨਾਲ। ਲੈ ਅੱਛਾ।
ਠੀਕ ਹੈ ਜੀ, ਕਾਰ ਦੇ ਦਾਂਗੇ ਸਿਰਫ ਆਪਾਂ, ਜਾਲੀਆਂ ਵੀ ਲੱਗੀਆਂ ਹੋਈਆਂ ਅੰਦਰ।
ਅੱਛਾ, ਉਹ ਧੁੱਪ ਤੋਂ ਬਚਾਉਣ ਵਾਲੀਆਂ।
ਹਾਂਜੀ, ਸਾਢੇ ਹਾਂਜੀ ਧੁੱਪ ਤੋਂ ਬਚਾਉਣ ਵਾਲੀਆਂ। ਸਾਢੇ ਤਿੰਨ ਲੱਖ ਤਾਂ ਆਪਾਂ ਤੁਹਾਨੂੰ ਕਾਰ ਦੇ ਦੇਣੀ ਹੈ ਜੀ।
ਚੱਕੋ ਬਾਈ, ਕਰ ਲਿਓ ਟਰਾਈ, ਡਿਜ਼ਾਇਰ ਆ ਸਾਢੇ ਤਿੰਨ ਲੱਖ ਦੀ। ਆਹਾ।
ਆ ਟਰੈਨੋ ਆਪਾਂ ਕੱਲ ਵੀਡੀਓ ਪਾਈ ਸੀਗੀ ਬਹੁਤ ਸਸਤੀ ਕਰਕੇ, ਲੋਕ ਚਾਰ ਲੱਖ ਮੰਗਦੇ ਆ, ਆਪਾਂ ਤੇਰਾਂ ਬਟਾ ਚੌਦਾਂ ਕਾਰ ਦੇ ਦੇਣੀ ਹੈ ਦੋ ਲੱਖ ਨੱਬੇ ਹਜ਼ਾਰ ਦੇ ਵਿੱਚ।
ਹਾਂ ਹੂੰ ਹੈ
ਸਿਰਫ ਦੋ ਲੱਖ ਨੱਬੇ ਹਜ਼ਾਰ ਦੀ ਕਾਰ ਦੇ ਦੇਣੀ ਹੈ ਜੀ। ਚੰਗੀ ਤਰ੍ਹਾਂ ਸੁਣ ਲਓ, ਰੇਟ ਮਾਰਕੀਟ ਹਿਲਾਤੀ ਆਪਾਂ, ਹਿਲਾਉਣ ਵਾਲਾ ਕੰਮ ਨਹੀਂ, ਹਿਲਾਤੀ
ਮਾਰਕੀਟ ਹਿਲਾਉਣ ਵਾਲਾ ਕੰਮ। ਦੋ ਲੱਖ ਨੱਬੇ ਹਜ਼ਾਰ, ਇੰਜਣ ਗੇਅਰ
ਪੂਰੀ ਵਧੀਆ ਵੀਰੇ, ਟਾਇਰ ਨਵੇਂ ਅਲਾਏ ਲੱਗੇ, ਇੰਜਨ ਗੇਅਰ ਵਧੀਆ, ਇੱਕ ਸੌ ਦਸ ਇੰਜਨ ਵਾਲੀ, ਛੇ ਗੇਅਰਾਂ ਵਾਲੀ ਕਾਰ, ਛੇ ਗੇਅਰਾਂ ਵਾਲੀ ਦੋ ਲੱਖ ਨੱਬੇ ਹਜ਼ਾਰ ਦੀ।
ਹਾਂ ਇੱਕ ਸੌ ਦਸ ਬੀ ਐਚ ਪੀ, ਛੇ ਗੇਅਰਾਂ ਵਾਲੀ। ਲਓ ਫੇ ਮਿੱਤਰ ਪਿਆਰੇ,
ਬਸ ਆ ਕੇ ਸਾਡੇ ਨਾਲ ਬਾਰਗਨਿੰਗ ਨਹੀਂ ਕਰਨੀ ਇਹਦੇ ਇਹਦੇ ਨਾਲ।
ਸਵਾ ਤਿੰਨ ਤੋਂ ਥੱਲੇ ਲਾਸਟ ਆ ਇਹ।
ਹਾਂ, ਲਾਸਟ ਰੇਟ ਆ ਇਹ।
ਸਹੀ ਗੱਲ ਆ, ਲਾਸਟ ਰੇਟ ਆ ਦੋ ਲੱਖ ਨੱਬੇ ਹਜ਼ਾਰ।
ਇੱਕ ਹੋਰ ਦੇਣੀ ਹੈ ਨਾ, ਸੇਮ ਟੂ ਸੇਮ ਤੋਹਫਾ ਦਵਾਂਗੇ ਇੱਕ ਹੋਰ, ਚੱਕ ਲਓ ਅੱਜ।
ਆਹ ਚਲੋ ਆਹਾ
ਆਹ ਲਓ ਜੀ, ਇਹ ਵੀ ਤੇਰਾਂ ਬਟਾ ਚੌਦਾਂ, ਇਹ ਵੀ ਦੇ ਦਾਂਗੇ ਦੋ ਲੱਖ ਨੱਬੇ ਹਜ਼ਾਰ ਰੁਪਏ, ਡੀਜ਼ਲ।
ਹੂੰ ਹੈਂ
ਹਾਂਜੀ, ਇਕੋ ਸਪੋਰਟ, ਐਕਸਟਰਾ ਅਲੋਏ ਟਾਇਰ ਲੱਗੇ ਹੋਏ।
ਉਹ ਇਹ ਤਾਂ ਫਿਰ ਮਜ਼ਾਕ ਨਹੀਂ, ਮਜ਼ਾਕ ਨਹੀਂ।
ਕੋਈ ਮਜ਼ਾਕ ਨਹੀਂ ਵੀਡੀਓ 'ਚ ਕੋਈ ਵੀਰੇ, ਉਹ ਆਰਗੋ ਨਹੀਂ ਕਿਸੇ ਨਾਲ ਕਰਨਾ ਆਪਾਂ, ਆਪਾਂ ਕਾਰ ਦੇ ਦੇਣੀ ਬਸ।
ਦੋ ਲੱਖ ਨੱਬੇ ਹਜ਼ਾਰ ਇਕੋ ਸਪੋਰਟ,
ਦੋ ਲੱਖ ਨੱਬੇ ਹਜ਼ਾਰ ਦੀ ਇਕੋ ਸਪੋਰਟ ਦੇ ਦਾਂਗੇ ਜੀ, ਸਵਿਫਟ ਦੇ ਭਾਅ ਤੋਂ ਵੀ ਘੱਟ, ਤੇਰਾਂ ਬਟਾ ਚੌਦਾਂ।
ਕਿਆ ਬਾਤ ਹੈ ਬਈ। ਮਾਡਲ ਦੋ ਹਜ਼ਾਰ, ਹਾਂ ਸਹੀ ਗੱਲ ਹੈ। ਮਿਨੀ ਐਸਯੂਵੀ ਤੇਰਾਂ ਬਟਾ ਚੌਦਾਂ, ਦੋ ਲੱਖ ਨੱਬੇ ਹਜ਼ਾਰ।
ਹਾਂਜੀ, ਇਹ ਵੀ ਦੇ ਦੇਣੀ ਹੈ ਜੀ।
ਲਓ ਫੇ ਕਮੈਂਟ ਕਰਕੇ ਦੱਸੋ ਸਰਦਾਰ ਜੀ ਨੇ ਅੱਤ ਕਰਾਤੀ ਕਿ ਨਹੀਂ ਕਰਾਤੀ, ਹੈ ਨਾ?
ਆਦਤ ਹੋ ਗਈ ਹੈ ਜੀ ਬਸ ਅੱਜ।
ਦੋ ਲੱਖ ਨੱਬੇ ਹਜ਼ਾਰ ਦੀ ਆਹ ਤੇ ਦੋ ਲੱਖ ਨੱਬੇ ਹਜ਼ਾਰ ਦੀ ਉਹ, ਦੋ ਐਸਯੂਵੀ ਸਸਤੇ ਰੇਟ ਦੀਆਂ।
ਹਾਂਜੀ, ਜੋੜਾ, ਦੋਨਾਂ ਭੈਣਾਂ ਦਾ ਜੋੜਾ।
ਆਹਾ
ਇਹ ਆ ਗਈ ਜੀ ਦੋ ਹਜ਼ਾਰ ਉੱਨੀ ਮਾਡਲ Z D I, ਪਹਿਲੇ ਨਾਮ ਦੀ ਕਾਰ, ਸੱਤਰ ਹਜ਼ਾਰ ਕਿਲੋਮੀਟਰ ਚੱਲੀ, ਟਾਇਰ ਟੱਪਾ ਲਾਏ ਲੂਏ, ਹਰ ਚੀਜ਼ ਨਵੀਂ, ਦੋਨੋਂ ਚਾਬੀਆਂ, ਕੰਪਲੀਟ ਕਾਰ।
ਹਾਂਜੀ ਹੂੰ
ਕਾਰ ਦਵਾਂਗੇ ਅੱਠ ਲੱਖ ਤੇ ਅਠੱਤੀ ਹਜ਼ਾਰ ਰੁਪਏ ਦੀ,
ਆਏ ਹਾਏ, ਅੱਠ ਲੱਖ ਤੇ ਅਠੱਤੀ ਹਜ਼ਾਰ।
ਅਠੱਤੀ ਹਜ਼ਾਰ ਦੀ ਕਾਰ।
ਲੋਨ
ਲੋਨ ਕਰਾ ਦਾਂਗੇ ਸਾਢੇ ਸੱਤ ਲੱਖ ਰੁਪਏ ਦਾ।
ਸੱਤ ਲੱਖ ਪੰਜਾਹ ਹਜ਼ਾਰ ਦਾ ਲੋਨ।
ਪਝੱਤਰ ਅੱਸੀ ਹਜ਼ਾਰ ਲੈ ਕੇ ਆਓ ਤੇ ਕਾਰ ਆਪਣੇ ਘਰੇ ਲੈ ਕੇ ਜਾਓ।
ਆਓ ਬਈ ਆਜੋ।
ਬਰੀਜਾ।
ਆਹਾ
ਲਓ ਜੀ, ਕੀਆ ਸੈਲਟੋਸ ਆ ਗਈ ਦੋ ਹਜ਼ਾਰ ਤੇਈ model, petrol, bumper to bumper original, ਤੀਹ ਹਜ਼ਾਰ ਕਿਲੋਮੀਟਰ ਗੱਡੀ ਚੱਲੀ।
ਹੂੰ ਜੈਨੂਅਨਲੀ
ਭਾਜੀ ਗਰੰਟੀ ਸਰ, ਗਰੰਟੀ। ਤੇਈ ਮਾਡਲ ਕਹਿ ਰਿਹਾ ਤੁਹਾਨੂੰ, ਤੇਰਾਂ ਨਹੀਂ ਕਹਿ ਰਿਹਾ।
ਹਾਂ ਤੇਈ ਮਾਡਲ ਆ।
ਤੇਈ Model, H T K plus model, ਫਸਟ ਓਨਰ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ, ਸਾਰੀ ਓਰੀਜਨਲ, ਵਾਈਟ ਕਲਰ ਦੀ, ਤੀਹ ਹਜ਼ਾਰ ਚੱਲੀ।
ਹਾਂ ਹਾਂ ਤੀਹ ਹਜ਼ਾਰ ਚੱਲੀ।
ਰੇਟ ਸੁਣ ਲਓ ਕਾਰ ਦਾ,
ਦੱਸ ਦੋ।
ਫਾਇਦਾ ਕਰਾ ਦਿਓ ਬਸ, ਇਹੀ ਕਹੂੰਗਾ।
ਸਤਾਰਾਂ ਲੱਖ ਵਾਲੀ ਕਾਰ ਆ, ਆਪਾਂ ਕਾਰ ਦੇਣੀ ਸਿਰਫ ਸਾਢੇ ਬਾਰਾਂ ਲੱਖ ਰੁਪਏ ਦੀ।
ਸਤਾਰਾਂ ਲੱਖ ਵਾਲੀ ਸਾਢੇ ਬਾਰਾਂ ਲੱਖ।
ਸਾਢੇ ਬਾਰਾਂ ਦੀ, ਗਿਆਰਾਂ ਸਵਾ ਸਾਢੇ ਗਿਆਰਾਂ ਦਾ ਲੋਨ,
ਇਹ ਇੱਕ ਚੀਜ਼ ਇਹ ਵੀ ਨੋਟ ਕਰਿਓ, ਚੱਲੀ ਦਾ ਨਾ ਬਹੁਤ ਹੋ ਜਾਂਦਾ ਵਾ ਚੱਲ।
ਤੀਹ ਹਜ਼ਾਰ ਚੱਲੀ ਦੀ ਗਾਰੰਟੀ ਬਾਈ ਜੀ।
ਹਾਂ, ਤੀਹ ਹਜ਼ਾਰ ਚੱਲੀ ਦੀ ਗਾਰੰਟੀ ਹੈ ਨਾ, ਇਹ ਵੀ ਚੀਜ਼ਾਂ ਨਾਲ ਨਾਲ ਦੀ ਨਾਲ ਨੋਟ ਕਰਿਆ ਕਰੋ।
ਹਾਂਜੀ ਹਾਂਜੀ।
ਕਰੇਟਾ
ਇਹ ਆ ਗਈ ਜੀ hot product Creta diesel, ਦੋ ਹਜ਼ਾਰ ਇੱਕੀ ਮਾਡਲ, ਫਸਟ ਓਨਰ, ਇੰਸ਼ੋਰੇ ਫੁੱਲ, ਚਾਬੀਆਂ ਦੋਨੋਂ, ਟਾਇਰ ਅਲੋਏ ਬਿਲਕੁਲ ਨਵੇਂ ਲੱਗੇ ਹੋਏ, ਈ ਵੇਰੀਐਂਟ ਹੈ, ਡੀਜ਼ਲ, ਸਾਰਾ ਸਮਾਨ ਐਸ ਐਕਸ ਵਾਲਾ ਲੱਗਿਆ ਹੋਇਆ ਕਾਰ ਨੂੰ, ਹਰ ਚੀਜ਼ ਕੰਪਲੀਟ, ਸੱਤਰ ਹਜ਼ਾਰ ਕਿਲੋਮੀਟਰ ਚੱਲੀ ਦੀ ਗਰੰਟੀ।
diesel ਦੀ ਹੈ। ਹੂੰ ਹੂੰ ਰੇਟ
ਰੇਟ ਦਵਾਂਗੇ ਕਾਰ ਦਾ ਸਿਰਫ ਤੇ ਸਿਰਫ ਸਾਢੇ ਦਸ ਲੱਖ ਰੁਪਈਆ, ਦਸ ਲੱਖ ਦਾ ਲੋਨ।
ਦਸ ਲੱਖ ਪੰਜਾਹ ਹਜ਼ਾਰ। ਮਤਲਬ ਇਹਦੀ ਸਵਾ ਬਾਰਾਂ ਬਾਰਾਂ ਲੱਖ ਮੈਂ ਆਸਕਿੰਗ ਸੁਣੀ ਹੋਈ ਆ।
ਮੈਂ ਕਿਹਾ ਜੀ ਤੁਹਾਨੂੰ ਆ ਤੋਹਫੇ ਦੇਣੇ ਆ ਬਸ ਆਪਾਂ, ਗਰਮੀਆਂ ਦੇ ਤੋਹਫੇ, ਇਹ ਕੋਈ ਕੋਈ ਦਿੰਦਾ ਬਸ।
ਚਲੋ ਸਹੀ ਗੱਲ ਆ। ਆਹ ਲਓ, ਆਹਾ।
ਇਹ ਆ ਗਈ ਨੈਕਸਨ ਦੋ ਹਜ਼ਾਰ ਵੀਹ ਮਾਡਲ, ਐਕਸ ਐਮ ਮਾਡਲ ਹੈ, ਸੈਕਿੰਡ ਓਨਰ ਦੀ ਕਾਰ ਹੈ, ਆਪਾਂ ਹੀ ਵੇਚੀ ਹੋਈ ਹੈ, ਚਾਲੀ ਹਜ਼ਾਰ ਕਿਲੋਮੀਟਰ ਗੱਡੀ ਚੱਲੀ, ਸਾਰੀ ਓਰੀਜਨਲ, ਅੰਦਰ ਲੱਗੇ ਗੱਦੇ।
ਹੂੰ ਅੱਛਾ ਜੀ, ਠੀਕ ਹੈ। ਹੂੰ ਠੀਕ ਹੈ ਵੀਰੇ। ਅੱਛਾ, ਗੱਦੇ ਵਾਲੀ ਹੈ।
ਹਾਂਜੀ, ਇਹ ਗੱਦਿਆਂ ਵਾਲੀ ਕਾਰ ਹੈ ਜੀ।
ਅੱਛਾ ਅੱਛਾ, ਦੇਖੋ ਬਾਈ, ਆਓ ਅੰਦਰੋਂ ਚੈੱਕ ਕਰਾਈਏ।
ਠੀਕ ਹੈ ਜੀ। ਇਹ ਕਾਰ ਆਪਾਂ ਦੇ ਦੇਣੀ ਹੈ ਸਿਰਫ ਸਾਢੇ ਪੰਜ ਲੱਖ ਰੁਪਏ ਦੀ।
ਪੰਜ ਲੱਖ ਪੰਜਾਹ ਹਜ਼ਾਰ,
ਸਾਢੇ ਪੰਜ ਦੀ ਕਾਰ ਤੇ ਸਵਾ ਪੰਜ ਦਾ ਲੋਨ।
ਪੱਚੀ ਹਜ਼ਾਰ।
ਪੱਚੀ ਤੋਂ ਤੀਹ ਹਜ਼ਾਰ ਰੁਪਏ ਲੈ ਕੇ ਆਓ, ਕਾਰ ਆਪਣੇ ਘਰੇ ਲੈ ਕੇ ਜਾਓ। Nexon petrol X M model, twenty twenty model,
ਲਓ ਫਿਰ ਮਿੱਤਰ ਪਿਆਰਿਓ, ਕਰ ਲਓ ਚੈੱਕ ਐਕਸ ਐਮ ਦੋ ਹਜ਼ਾਰ ਵੀਹ ਮਾਡਲ ਦੀ ਕਾਰ, ਵੀਹ ਮਾਡਲ ਦੀ ਕਾਰ ਆ।
ਦੋ ਹਜ਼ਾਰ ਵੀਹ ਮਾਡਲ ਕਾਰ ਲਓ।
ਤੇ ਹੁਣ ਜਿਹੜੇ ਆਪਾਂ ਵੀਡੀਓ 'ਚ ਤੋਹਫਿਆਂ ਦੀ ਗੱਲ ਕੀਤੀ, ਉਹ ਵੀ ਆਉਣ ਵਾਲੇ ਆ,
ਤੋਹਫੇ ਸਾਰੇ ਤੋਹਫੇ ਜਿਹੜਾ ਮਰਜ਼ੀ ਦੇ ਦਿਓ ਜੀ,
ਜਿਹੜੇ ਆਪਾਂ ਮੈਂ ਘੱਟ ਰੇਟ ਦੀ ਸ਼ੁਰੂਆਤ ਕੀਤੀ ਸੀ, ਕਰਾ ਦਈਏ ਹੱਥ।
ਦਿਓ ਫਿਰ ਉਹ ਵੀ ਦੇ ਦਿਓ ਅੱਜ, ਦੇ ਦਿਓ ਦਿਓ ਦਿਓ।
ਇੱਕ ਆਹ ਖੜੀ ਆ ਮਾਈਕਰਾ, ਵੀ ਦਿਖਾ ਦਿਓ।
ਇੱਕ ਆਹ ਖੜੀ ਬਾਈਕ ਦਾ ਦੋ ਹਜ਼ਾਰ ਕਿੰਨਾ ਸੀ ਬਾਈ ਜੀ ਮਾਡਲ ਇਹ? ਸਤਾਰਾਂ, ਦੋ ਹਜ਼ਾਰ ਸਤਾਰਾਂ ਮਾਡਲ, ਮੇਰੇ ਭਰਾ ਦੀ ਗੱਡੀ ਆ, ਭਰਾ ਦੀ ਕਾਰ ਆ ਜੀ ਇਹ।
ਹਾਂਜੀ,
ਇਹ ਸਾਡੇ ਕੋਲ ਅੱਜ ਡਾਇਰੈਕਟਲੀ ਕੰਪਾਊਂਡ ਹੋ ਰਹੀ ਹੈ, ਇਹ ਵੇਚਣ ਵਾਸਤੇ ਆਈ ਹੈ।
ਠੀਕ ਹੈ,
ਸਤਾਰਾਂ ਮਾਡਲ ਆ, ਟੌਪ ਆਟੋਮੈਟਿਕ ਹੈ, ਆਟੋ ਗੇਅਰ।
ਠੀਕ ਹੈ, ਓਕੇ, ਹਾਂ
ਠੀਕ ਹੈ ਜੀ। ਮੰਗਦੇ ਸਾਢੇ ਚਾਰ ਨੇ, ਆਪਾਂ ਇਹਨਾਂ ਕੋਲ ਖਿੱਚ ਲੈਣਾ, ਮਾਣ ਕਰਾ ਲੈਣਾ ਪੂਰਾ ਹੀ।
ਕਰਾ ਦਿਓ ਫਿਰ।
ਮੈਂ ਕਿਹਾ ਦੇਖਿਓ ਤੁਸੀਂ।
ਹਾਂਜੀ, ਦੱਸੋ ਵੇ।
ਹਾਂਜੀ ਸਾਈ ਕਿੰਨੇ ਦੀ ਕਾਰ ਦੇ ਦਈਏ? ਕਿੰਨੇ ਦੀ? ਹੁਕਮ ਕਰੋ। ਆਵੇ ਸਹੀ ਅਗਲਾ। ਆਓ ਜੀ, ਤੁਸੀਂ ਪੈਸੇ ਲੈ ਕੇ ਆਓ, ਕਾਰ ਚੁਕਾ ਦਾਂਗੇ ਆਪਾਂ ਤੁਹਾਨੂੰ, ਸਾਰੀ ਓਰੀਜਨਲ ਨਵੇਂ ਟਾਇਰ ਕਾਰ ਦੇ।
ਚਲੋ ਬਾਈ, ਇਹ ਵੀ ਗੱਲ ਹੋ ਗਈ।
ਹੋਰ ਦੱਸੋ।
ਤੇ ਆ ਜਿਓ ਬਸ, ਮੈਂ ਇਹੀ ਕਹੂੰਗਾ।
ਆਹ ਲਓ ਤੋਹਫਾ, ਆਹ ਖੜਾ ਤੋਹਫਾ,
ਅੱਛਾ,
ਦੋ ਹਜ਼ਾਰ ਛੇ ਮਾਡਲ ਕਾਰ ਹੈ,
ਇਹ ਹੁੰਡਾਈ ਦਾ ਲੋਗੋ ਲੱਗਾ ਹੋਇਆ।
ਹੁੰਡਈ ਦੀ ਕਾਰ ਆ ਜੀ ਇਹ।
ਹਾਂ,
ਇਹ ਕਾਰ ਦਾ ਨਾਮ ਆ ਗੈਟਸ, ਗੈਟਸ ਗੈਟਸ।
ਕੀ ਆ? ਅੱਛਾ, ਗੈਟ।
ਇੱਕ ਸੈਂਟਰੋ ਆਉਂਦੀ ਸੀ, ਇੱਕ ਗੈਟਸ ਆਉਂਦੀ ਸੀ, ਦੋਨੋਂ ਭੈਣਾਂ ਸੀ ਆਪਸ ਚ।
ਅੱਛਾ,
ਇਹ ਗੈਟਸ ਆ, ਦੋ ਹਜ਼ਾਰ ਛੇ ਮਾਡਲ ਕਾਰ ਹੈ, ਪਾਸਿੰਗ ਸਤਾਈ ਤੱਕ ਹੈਗੀ ਹੈ ਹਜੇ ਇਹਦੀ, ਦਸੰਬਰ ਦੀ ਕਾਰ ਹੈ।
ਹਾਂ, ਅੱਛਾ, ਠੀਕ ਹੈ, ਹਾਂ।
ਠੀਕ ਹੈ ਜੀ। ਕਾਰ ਦੇ ਦਾਂਗੇ ਸਿਰਫ ਸੱਤਰ ਹਜ਼ਾਰ ਰੁਪਏ ਦੀ।
ਇੰਜਨ ਗੇਅਰ ਟਾਇਟ
ਮੈਂ ਕਿਹਾ ਇੰਜਨ ਗੇਅਰ ਏਸੀ ਚੱਲਦਾ ਪੂਰਾ ਘੈਂਟ,
ਪੂਰਾ ਓਕੇ ਰਿਪੋਰਟ। ਲਓ ਵੇ ਮਿੱਤਰ ਪਿਆਰੇ, ਆਓ ਜਰਾ ਇੱਧਰ ਨੂੰ।
ਸੱਤਰ ਹਜ਼ਾਰ ਦਾ ਆਂਦਾ ਕੀ ਹੈ?
ਸਹੀ ਗੱਲ ਆ ਨਾ। ਹੁਣ ਤੁਸੀਂ ਕਹਿ ਸਕਦੇ ਹੋ ਵੀ ਪੁਰਾਣੇ ਮੋਟਰਸਾਈਕਲ ਦੇ ਮੁੱਲ ਤੇ ਕਾਰ ਸੱਤਰ ਹਜ਼ਾਰ ਕੁੱਲ ਦੇਣਾ, ਦੋ ਹਜ਼ਾਰ ਸਤਾਈ ਤੱਕ ਪਾਸ ਵੀ ਆ ਗੱਡੀ, ਨਾਲੇ ਹੁੰਡਾਈ ਦੀ ਗੱਡੀ ਆ, ਇਹ ਵੀ ਨੋਟ ਕਰ ਲਿਓ।
ਮੈਂ ਕਿਹਾ ਜੀ ਆਹ ਇੱਕ ਹੋਰ ਹੈਗੀ ਆ ਸਤਾਈ ਤੱਕ ਪਾਸ।
ਆਹਾ, ਅੱਛਾ, ਹਾਂ,
ਇੱਕ ਹੋਰ ਤੋਹਫਾ ਉਹਦੀ ਭੈਣ ਸੇਮ ਟੂ ਸੇਮ, ਇਹ ਹੈਗੀ ਹੋਂਡਾ ਦੀ ਜੈਜ਼, ਦੋ ਹਜ਼ਾਰ ਨੌ ਮਾਡਲ ਕਾਰ ਆ ਇਹ, ਪਾਸਿੰਗ ਤੁਹਾਨੂੰ ਉਨੱਤੀ ਤੱਕ ਕਰਾ ਕੇ ਮਿਲੂਗੀ।
ਯੈਸ, ਹਾਂ, ਠੀਕ ਹੈ, ਹਾਂ,
ਠੀਕ ਹੈ ਜੀ। ਇਹ ਕਾਰ ਮਿਲਣੀ ਸਿਰਫ ਪਚਾਨਵੇਂ ਹਜ਼ਾਰ ਰੁਪਏ ਦੀ।
ਪਚਾਨਵੇਂ ਹਜ਼ਾਰ ਓਨਲੀ।
ਹਾਂਜੀ, ਇਹ ਜਰਮਨ ਦੀ ਕਾਰ ਆ, ਜਰਮਨੀ ਇੰਜਨ ਦੀ ਕਾਰ ਆ ਇਹ।
ਹਾਂ, ਸਹੀ ਗੱਲ ਆ, ਜਰਮਨੀ ਇੰਜਨ ਕਹਿ ਸਕਦੇ ਹੋ ਤੁਸੀਂ।
ਹਾਂਜੀ,
ਤੇ ਬਾਕੀ ਜਿਹੜੇ ਮੇਰੇ ਭਰਾ ਨੂੰ ਇਹ ਵੀ ਕਾਰ ਚਾਹੀਦੀ ਹੈ, ਕੰਸੀਡਰ ਕਰ ਸਕਦਾ। ਹੋਪ ਕਰਦੇ ਆ ਬਾਈ ਜਿੰਨੀਆਂ ਤੁਹਾਨੂੰ ਕਾਰਾਂ ਦਿਖਾਈਆਂ ਸਾਰੀਆਂ ਵਧੀਆ ਲੱਗੀਆਂ ਹੋਣਗੀਆਂ। ਮੇਰੇ ਖਿਆਲ ਨਾਲ ਨਾ ਜਿਹੜੀ ਅੱਜ ਦੀ ਵੀਡੀਓ ਆਪਾਂ ਸ਼ੂਟ ਕੀਤੀ ਆ, ਇਹ ਜਿਹਨੂੰ ਕਹਿੰਦੇ ਨੇ ਨਾ ਸਰਵ ਗੁਣ ਸੰਪੰਨ, ਉਹ ਵਾਲੀ ਵੀਡੀਓ ਸੀ, ਕਿਉਂਕਿ ਇਹਦੇ ਵਿੱਚ ਉਹਨਾਂ ਭਰਾਵਾਂ ਨੂੰ ਵੀ ਕਾਰਾਂ ਮਿਲ ਗਈਆਂ ਜਿਨ੍ਹਾਂ ਦਾ ਬਜਟ ਬਹੁਤ ਘੱਟ ਆ, ਉਹਨਾਂ ਨੂੰ ਵੀ ਮਿਲ ਗਈਆਂ ਜਿਨ੍ਹਾਂ ਦੀ ਮੀਡੀਅਮ ਰੇਂਜ ਆ, ਉਹਨਾਂ ਨੂੰ ਵੀ ਮਿਲ ਗਈਆਂ ਜਿਨ੍ਹਾਂ ਦੀ ਰੇਂਜ ਹਾਈ ਆ।
ਹਾਈ ਹੈ।
ਮਤਲਬ ਕਿ ਸਾਰਿਆਂ ਲਈ ਉਹ ਮਲਟੀਪਰਪਜ਼ ਹੋ ਗਈ ਵੀਡੀਓ ਇਹ। ਤੇ ਹੋਪ ਕਰਦੇ ਹਾਂ ਘੈਂਟ ਲੱਗੀ ਹੋਊਗੀ। ਕਮੈਂਟ ਜ਼ਰੂਰ ਕਰਕੇ ਦੱਸਿਓ ਕਿਹੜਾ ਭਰਾ ਕਿੱਥੋਂ ਕਿੱਥੋਂ ਦੀ ਜੁੜਿਆ ਹੋਇਆ ਵਾ, ਕਿਉਂਕਿ ਬਹੁਤ ਹੌਸਲਾ ਅਫਜ਼ਾਈ ਮਿਲਦੀ ਹੈ ਜਦੋਂ ਤੁਸੀਂ ਕਮੈਂਟ ਕਰਦੇ ਹੋ, ਤੇ ਸਾਡਾ ਵੀ ਦਿਲ ਕਰਦਾ ਵੀ ਹੋਰ ਵੱਧ ਤੋਂ ਵੱਧ ਸੋਹਣਾ ਕੰਮ ਤੁਹਾਡੇ ਮੂਹਰੇ ਲਿਆਈਏ। ਤਦ ਤੱਕ ਲਈ ਜੀ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।